ਪਹਾੜਾਂ ਦੀ ਰਾਣੀ ਸੀਗੀ, ਜਿਹਨੂੰ ਮਾਲਵੇ ਦੇ ਟਿੱਬਿਆਂ ਦਾ ਰਾਹ ਦਿਖਾਤਾ ਮਾਤਾ ਮਹਿੰਦਰ ਕੌਰ ਨੇ। ਔਰ ਜਿਹੜੀ ਪੰਜਾਬੀਆਂ ਦੀ ਇੱਕ ਸਦੀਆਂ ਤੋਂ ਆਪਾਂ ਜਾਣਦੇ ਹਾਂ ਕਿ ਪੰਜਾਬੀ ਅੜੀ ਨਹੀਂ ਛੱਡਦੇ ਔਰ ਆਪਦੇ ਦੁਸ਼ਮਣ ਨੂੰ ਝੁਕਾਉਂਦੇ ਆ। ਇੱਕ ਪੰਜਾਬ 'ਚ ਕਹਾਵਤ ਮਸ਼ਹੂਰ ਹੈ ਕਿ ਸੌ ਗੰਢਾ ਵੀ ਖਾਧਾ, ਸੌ ਛਿੱਤਰ ਵੀ ਖਾਧਾ ਤੇ ਸੌ ਰੁਪਈਆ ਵੀ ਦਿੱਤਾ। Kangana Ranaut ਨੇ ਪਹਿਲਾਂ ਕੋਰਟਾਂ ਦੇ ਵਿੱਚ ਉਹ ਸੁਪਰੀਮ ਕੋਰਟ ਰਾਹੀਂ ਬਚਣ ਦੀ ਕੋਸ਼ਿਸ਼ ਵੀ ਕਰਦੀ ਰਹੀ, ਫਿਰ ਸਾਡੀ ਉਹ ਪੰਜਾਬੀ ਕੁੜੀ ਨੌਜਵਾਨ ਸਾਡੀ ਧੀ ਸੀ ਐਸ ਐਫ ਦੀ ਜਿਹੜੀ ਜਵਾਨ ਸੀ, ਜਦੋਂ ਉਹਦੇ ਨਾਲ ਬਦਤਮੀਜ਼ੀ ਕੀਤੀ, ਥੱਪੜ ਵੀ ਖਾਧਾ, ਤੇ ਅੱਜ ਕਹਿਣਾ ਵੀ ਸਾਡੇ ਪਿੰਡ ਆ ਕੇ ਜਦੋਂ ਪੈਰ ਫੜ ਲੈਣੇ ਆ, ਤਾਂ ਇਹ ਸੱਚੀਓ ਸਾਡੀ ਜਿੱਤ ਹੈ ਮਾਤਾ ਮਹਿੰਦਰ ਕੌਰ ਦੇ ਸਟਰਗਲ ਦੀ। ਇਹ ਉਹੀ Kangana Ranaut ਹੈ ਜਿਹਨੇ ਦਲਜੀਤ ਵਰਗਿਆਂ ਨੂੰ ਵੀ ਰੀਟਵੀਟ ਕਰਕੇ ਬੁਰਾ ਭਲਾ ਕਿਹਾ ਪੱਗ ਵਾਲਾ, ਕਿਉਂਕਿ ਉਹ ਵੀ ਪੱਗ ਵਾਲਾ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ। ਤਾਂ ਪੰਜਾਬੀਆਂ ਖਿਲਾਫ ਜਦੋਂ ਕੋਈ ਵੀ ਵੱਡੀ ਸੈਲੀਬ੍ਰਿਟੀ ਜਾਂ ਕੋਈ ਜਿਹੜਾ ਨੇਤਾ ਬੋਲਦਾ ਤਾਂ ਉਹਨੂੰ ਇਹ ਸੋਚਣਾ ਚਾਹੀਦਾ ਭਾਈ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਵੀ ਆਉਂਦਾ। ਇਸ ਕਰਕੇ ਜੇ ਤੁਹਾਨੂੰ ਡਰ ਹੈ ਲੋਕਾਂ ਚ ਆਉਣ ਤੋਂ, ਜੇ ਤੁਹਾਨੂੰ ਡਰ ਹੈ ਅਦਾਲਤਾਂ ਚ ਆਉਣ ਤੋਂ, ਤੇ ਆਪਦੇ ਮੂੰਹ ਤੋਂ ਸੋਚ ਸਮਝ ਕੇ ਬੋਲਿਆ ਕਰੋ ਕਿ ਜਿਹੜਾ ਦੇਣੀਆਂ ਵੀ ਪੈਣਗੀਆਂ।
R M B television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਬੀਤੇ ਕੱਲ Kangana Ranaut ਦੀ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਹੈ। ਉਸ ਪੇਸ਼ੀ ਦੇ ਵਿੱਚ Kangana Ranaut ਦੇ ਵੱਲੋਂ ਮੁਆਫੀ ਮੰਗੀ ਜਾਂਦੀ ਹੈ। ਉਸ ਤੋਂ ਬਾਅਦ ਬੀਬੀ ਮਹਿੰਦਰ ਕੌਰ ਦਾ ਵੀ ਇੱਕ ਬਿਆਨ ਆਉਂਦਾ ਕਿ ਇਹ ਮੁਆਫੀ ਪਹਿਲਾਂ ਕਿਉਂ ਨਹੀਂ ਮੰਗੀ ਗਈ, ਚਾਰ ਸਾਲ ਤੋਂ ਬਾਅਦ ਕਿਉਂ ਮੰਗੀ ਗਈ। ਉਸੇ ਤੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਬਾਈ ਅਵਤਾਰ ਸਿੰਘ ਮਹਿਮਾ ਜੀ ਹੋਣਗੇ। ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਅਗਲੀ ਗੱਲਬਾਤ ਵਧਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਾਈ ਜੀ, ਕਿਵੇਂ ਦੇਖਦੇ ਹੋ ਜੇ Kangana Ranaut ਦੇ ਵੱਲੋਂ ਜੇ ਮਾਫੀ ਮੰਗੀ ਗਈ ਹੈ, ਕੀ ਖੁਸ਼ ਹੋ ਇਸ ਗੱਲ ਤੋਂ?
ਦੇਖੋ, ਪਹਿਲੀ ਗੱਲ ਤਾਂ ਸਾਨੂੰ ਇਸ ਗੱਲ ਦਾ ਦੁੱਖ ਸੀ ਕਿ ਹਰ ਇੱਕ ਲੀਡਰ ਜਿਹੜਾ ਕਿਸਾਨਾਂ ਦੇ ਵਿਰੋਧ ਔਰ ਕਾਰਪੋਰੇਟ ਦੇ ਪੱਖ 'ਚ ਬੋਲਦਾ, ਉਹ ਕਿਸਾਨਾਂ ਨੂੰ ਬਦਨਾਮ ਕਰਨ ਲਈ ਅਨਾਪ ਸ਼ਨਾਪ ਜਿਹੜਾ ਬੋਲਦਾ, ਇਹ ਬਹੁਤ ਮਾੜੀ ਗੱਲ ਹੈ। ਪਰ ਉਹ ਬੋਲ ਕੇ ਉਹਨੂੰ ਲੱਗਦਾ ਸੀ ਵੀ ਨਿਕਲ ਜਾਵਾਂਗੇ ਇੱਦਾਂ। ਉਹ ਅੱਜ ਬੇਬੇ ਮਹਿੰਦਰ ਕੌਰ ਉਸਦੇ ਪਰਿਵਾਰ ਦਾ ਜਿਹੜਾ ਸਟਰਗਲ ਸੀਗਾ, ਉਹਦੇ ਕਰਕੇ ਜਿਹੜੀ ਪਹਾੜਾਂ ਦੀ ਰਾਣੀ ਸੀਗੀ, ਜਿਹਨੂੰ ਮਾਲਵੇ ਦੇ ਟਿੱਬਿਆਂ ਦਾ ਰਾਹ ਦਿਖਾਤਾ ਮਾਤਾ ਮਹਿੰਦਰ ਕੌਰ ਨੇ। ਤਾਂ ਇਸ ਗੱਲ ਦੀ ਸਾਨੂੰ ਸੱਚੀਓ ਖੁਸ਼ੀ ਹੈ ਕਿ ਭਾਰਤ ਵਰਗੇ ਮੁਲਕ ਵਿੱਚ ਜਿੱਥੇ ਡੈਮੋਕ੍ਰੇਸੀ ਚਾਹੇ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਕੰਮ ਨਹੀਂ ਕਰਦੀ, ਫਿਰ ਵੀ ਕਾਨੂੰਨ ਦੇ ਰਸਤੇ ਦੇ ਰਾਹੀਂ ਜਿਹੜਾ ਮਜਬੂਰ ਹੋਣਾ ਪਿਆ Kangana Ranaut ਨੂੰ ਇੱਥੇ ਆਉਣ ਦੇ ਲਈ, ਔਰ ਉਹਨੇ ਮੀਡੀਆ ਦੇ ਵਿੱਚ ਵੀ ਔਰ ਕੋਰਟ ਦੇ ਵਿੱਚ ਵੀ ਜਿਹੜੀ ਮਾਫੀ ਮੰਗੀ ਹੈ, ਇਹਦੇ ਨਾਲ ਥੋੜ੍ਹਾ ਜਿਹਾ ਦਿਲ ਨੂੰ ਰਾਹਤ ਜ਼ਰੂਰ ਮਿਲੀ ਹੈ, ਖੁਸ਼ੀ ਵੀ ਆ। ਔਰ ਜਿਹੜੀ ਪੰਜਾਬੀਆਂ ਦੀ ਇੱਕ ਸਦੀਆਂ ਤੋਂ ਆਪਾਂ ਜਾਣਦੇ ਹਾਂ ਕਿ ਪੰਜਾਬੀ ਅੜੀ ਨਹੀਂ ਛੱਡਦੇ ਔਰ ਆਪਦੇ ਦੁਸ਼ਮਣ ਨੂੰ ਝੁਕਾਉਂਦੇ ਆ। ਜਿਵੇਂ ਮੋਦੀ ਨੇ ਕਿਸਾਨਾਂ ਖਿਲਾਫ ਕਾਨੂੰਨ ਲਿਆਂਦੇ, ਮੋਦੀ ਨੂੰ ਮਾਫੀ ਮੰਗਣੀ ਪਈ। ਜੇ ਭਗਵੰਤ ਮਾਨ ਨੇ ਲੈਂਡ ਪੂਲਿੰਗ ਐਕਟ ਲਿਆਂਦਾ, ਉਹਨਾਂ ਨੂੰ ਵੀ ਮਾਫੀ ਮੰਗਣੀ ਪਈ, ਵਾਪਸ ਲੈਣਾ ਪਿਆ। ਔਰ Kangana Ranaut ਵਰਗੇ ਲੀਡਰ ਜਿਹੜੇ R S S B J P ਦੀ ਬੋਲੀ ਬੋਲਦੇ ਆ ਔਰ ਕਿਸਾਨਾਂ ਨੂੰ ਔਰ ਖਾਸ ਕਰਕੇ ਸਾਡੀਆਂ ਮਾਵਾਂ ਦੇ ਖਿਲਾਫ ਇਹੋ ਜਿਹੇ ਵਿਕਾਊ ਸ਼ਬਦ ਬੋਲਣੇ ਵੀ ਇਹ ਤਾਂ ਵਿਕਾਊ ਨੇ, ਸੌ ਸੌ ਰੁਪਏ ਚ ਆਉਂਦੇ ਨੇ, ਔਰ ਉਹਦੇ ਤੇ ਆ ਕੇ ਮਾਫੀ ਮੰਗਣੀ, ਇਹ ਸੱਚੀਓ ਖੁਸ਼ੀ ਵਾਲੀ ਗੱਲ ਹੈ। ਇੱਕ ਪੰਜਾਬ 'ਚ ਕਹਾਵਤ ਮਸ਼ਹੂਰ ਹੈ ਕਿ ਸੌ ਗੰਢਾ ਵੀ ਖਾਧਾ, ਸੌ ਛਿੱਤਰ ਵੀ ਖਾਧਾ ਤੇ ਸੌ ਰੁਪਈਆ ਵੀ ਦਿੱਤਾ। Kangana Ranaut ਨੇ ਪਹਿਲਾਂ ਕੋਰਟਾਂ ਦੇ ਵਿੱਚ ਉਹ ਸੁਪਰੀਮ ਕੋਰਟ ਰਾਹੀਂ ਬਚਣ ਦੀ ਕੋਸ਼ਿਸ਼ ਵੀ ਕਰਦੀ ਰਹੀ, ਫਿਰ ਸਾਡੀ ਉਹ ਪੰਜਾਬੀ ਕੁੜੀ ਨੌਜਵਾਨ ਸਾਡੀ ਧੀ ਸੀ ਐਸ ਐਫ ਦੀ ਜਿਹੜੀ ਜਵਾਨ ਸੀ, ਜਦੋਂ ਉਹਦੇ ਨਾਲ ਬਦਤਮੀਜ਼ੀ ਕੀਤੀ, ਥੱਪੜ ਵੀ ਖਾਧਾ, ਤੇ ਅੱਜ ਇੱਥੇ ਆ ਕੇ ਚਾਹੇ ਅਜੇ ਕੋਰਟ ਦਾ ਫੈਸਲਾ ਆਉਣਾ ਬਾਕੀ ਹੈ ਜਾਂ ਸਾਡੀ ਬੇਬੇ ਨੇ ਵੀ ਹਜੇ ਆਪਣਾ ਫੈਸਲਾ ਲੈਣਾ, ਪਰ ਇਹਦੇ ਬਾਵਜੂਦ ਵੀ ਉਹਨੇ ਇੱਥੇ ਇਸ ਧਰਤੀ ਤੇ ਮਾਲਵੇ ਤੇ ਆ ਕੇ ਜਦੋਂ ਉਹਦੇ ਸਾਡੇ ਕਹਿਣਾ ਵੀ ਸਾਡੇ ਪਿੰਡ ਆ ਕੇ ਜਦੋਂ ਪੈਰ ਫੜ ਲੈਣੇ ਆ, ਤਾਂ ਇਹ ਸੱਚੀਓ ਸਾਡੀ ਜਿੱਤ ਹੈ ਮਾਤਾ ਮਹਿੰਦਰ ਕੌਰ ਦੇ ਸਟਰਗਲ ਦੀ, ਸਾਡੇ ਸੰਯੁਕਤ ਕਿਸਾਨ ਮੋਰਚੇ ਦੀ ਔਰ ਖਾਸ ਕਰਕੇ ਪੰਜਾਬੀਆਂ ਦੀ ਜਿਹੜੀ ਅਸੀਂ ਇਸ ਨੂੰ ਜਿੱਤ ਕਹਾਂਗੇ ਜੀ।
ਜਦੋਂ ਇਸ ਕੇਸ ਦੀ ਸ਼ੁਰੂਆਤ ਹੋਈ ਸੀ, ਕੀ ਲੱਗਦਾ ਸੀ ਕਿ ਝੁਕਾ ਪਾਵਾਂਗੇ ਕੰਗਣਾ ਰਣੌਤ ਨੂੰ, ਕਿਉਂਕਿ ਉਹ ਕੋਈ ਮੈਂਬਰ ਪਾਰਲੀਮੈਂਟ ਵੀ ਨੇ, ਇੱਕ ਮਸ਼ਹੂਰ ਅਦਾਕਾਰ ਨੇ, ਕੀ ਲੱਗਦਾ ਸੀ ਕਿ ਝੁਕਾ ਪਾਵਾਂਗੇ?
ਦੇਖੋ, ਜਦੋਂ ਸ਼ੁਰੂਆਤ ਹੋਈ ਸੀ ਤਾਂ ਕੋਈ ਵੀ ਜਿਹੜੇ ਲੀਡਰ ਨੇ ਉਹ ਜਿਵੇਂ ਸ਼ਹੀਨ ਬਾਗ ਦਾ ਮੋਰਚਾ ਸੀ, ਉਦੋਂ ਵੀ ਇਹਨਾਂ ਦੇ ਇਹੋ ਜਿਹੇ ਬਿਆਨ ਆਉਂਦੇ ਸੀ, ਜਾਂ ਕਿਸਾਨ ਅੰਦੋਲਨ ਵੇਲੇ ਵੀ ਆਏ, ਔਰ ਉਦੋਂ ਲੱਗਦਾ ਸੀ ਕਿਉਂਕਿ ਸੱਤਾ ਦੇ ਵਿੱਚ ਜਿਹੋ ਜਿਹੀ ਇਹ ਸਰਕਾਰ ਹੈ ਬੀਜੇਪੀ, ਇਹ ਫਾਸ਼ੀਵਾਦੀ ਸਰਕਾਰ ਹੈ, ਇਹ ਲੋਕਾਂ ਖਿਲਾਫ ਸਿਰਫ ਬਿਆਨ ਹੀ ਨਹੀਂ ਦਿੰਦੇ, ਇਹ ਉਸ ਤਰ੍ਹਾਂ ਦੇ ਐਕਟ ਵੀ ਕਰਦੇ ਨੇ। ਲੋਕਾਂ ਨੂੰ ਗਊ ਰੱਖਿਆ ਦੇ ਨਾਂ ਤੇ ਮਾਰਨਾ, ਸਾਡੇ ਕਿਸਾਨਾਂ ਨੂੰ ਲਖੀਮਪੁਰ ਖੀਰੀ ਦੇ ਵਿੱਚ ਮੰਤਰੀ ਨੇ ਪਹਿਲਾਂ ਕਿਹਾ ਸੀ ਕਿ ਤੁਸੀਂ ਮੈਨੂੰ ਜਾਣਦੇ ਨਹੀਂ, ਲਖੀਮਪੁਰ ਖੀਰੀ ਵਾਲੇ ਨੇ, ਕਿ ਮੰਤਰੀ ਬਣਨ ਤੋਂ ਪਹਿਲਾਂ ਮੈਂ ਕੀ ਸੀ। ਫਿਰ ਉਹਨੇ ਦੱਸਿਆ ਤਿੰਨ ਅਕਤੂਬਰ ਨੂੰ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਭਰਾ ਨੂੰ ਮਾਰ ਕੇ ਗੱਡੀਆਂ ਥੱਲੇ ਦਰੜ ਕੇ ਦੱਸਿਆ ਕਿ ਮੈਂ ਕੀ ਆ, ਮੈਂ ਗੁੰਡਾ ਵਾਂ। ਤਾਂ ਇਸੇ ਤਰ੍ਹਾਂ ਇਹ ਉਮੀਦ ਨਹੀਂ ਲੱਗਦੀ ਸੀ ਕਿ ਜਿਹੜੀ ਇਹ ਕੰਗਨਾ ਰਣੌਤ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ ਇਹ ਆਵੇਗੀ। ਤਾਂ ਪਰ ਕਿਉਂਕਿ ਜਿੱਥੇ ਸਾਡੀ ਜਿਹੜੀ ਪਾਰਲੀਮੈਂਟ ਤੇ ਫਾਸ਼ੀਵਾਦੀਆਂ ਦਾ ਕਬਜ਼ਾ, ਉਸੇ ਤਰ੍ਹਾਂ ਫਾਸ਼ੀਵਾਦੀਆਂ ਦਾ ਕਬਜ਼ਾ ਹਰ ਪਿੱਲਰ ਦੇ ਅੰਦਰ ਹੋ ਚੁੱਕਾ ਹੈ। ਸੁਪਰੀਮ ਕੋਰਟ ਤੱਕ ਉਹਨਾਂ ਦਾ ਦਖਲ ਹੈ। ਉੱਥੇ ਜਿਹੜੇ ਦਲਿਤ ਵਕੀ ਜੱਜ ਨੇ ਉਹਨਾਂ ਨੂੰ ਇੱਕ ਉੱਚ ਜਾਤੀ ਵਕੀਲ ਉਹਨਾਂ ਤੇ ਜੁੱਤੀਆਂ ਸੁੱਟਦਾ, ਹਮਲੇ ਕਰਦਾ। ਅਜਿਹੇ ਵਿੱਚ ਲੱਗਦਾ ਨਹੀਂ ਸੀ ਕਿ ਕੋਈ ਇਨਸਾਫ ਮਿਲੇਗਾ, ਪਰ ਫਿਰ ਵੀ ਇਹ ਜਿਹੜੀਆਂ ਅਦਾਲਤਾਂ ਨੇ, ਇਹ ਅਦਾਰੇ ਨੇ, ਇਹ ਆਪਣੇ ਮਾਣ ਸਨਮਾਨ ਨੂੰ ਬਚਾਈ ਰੱਖਣ ਲਈ ਕਿਤੇ ਨਾ ਕਿਤੇ ਜਦੋਂ ਲੋਕ ਪੱਖੀ ਫੈਸਲੇ ਲੈਂਦੇ ਨੇ ਤਾਂ ਉਹਦੇ ਨਾਲ ਇੰਨੇ ਸਾਲਾਂ ਦੀ, ਕਿਉਂਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਅੰਦੋਲਨ ਹੋਇਆ, ਉਸ ਵੇਲੇ ਇਹ ਟਵੀਟ ਕਰਕੇ ਮਾਤਾ ਦੀ ਫੋਟੋ ਲਾ ਕੇ ਟਿੱਪਣੀ ਕੀਤੀ ਗਈ ਸੀ, ਉਹਦੇ ਤੋਂ ਲਗਾਤਾਰ ਮਾਤਾ ਨੇ ਜਿਹੜਾ ਸਟਰਗਲ ਕੀਤਾ ਇੰਨੇ ਸਾਲ, ਇੱਕ ਬਿਰਧ ਅਵਸਥਾ ਵਿੱਚ ਸਿਰਫ ਅੰਦੋਲਨ ਨਹੀਂ ਲੜਿਆ, ਬਾਅਦ ਦੇ ਵਿੱਚ ਅਦਾਲਤਾਂ ਨੇ ਚੱਕਰ ਕੱਟੇ ਨੇ, ਤਾਂ ਉਹਦੇ ਦੌਰਾਨ ਜਿਹੜਾ ਇੰਨਾ ਲੰਮੇ ਸਟਰਗਲ ਦੇ ਦੌਰਾਨ ਹੁਣ ਜਾ ਕੇ ਜਿਹੜੀ ਇਹ ਜਦੋਂ ਇਹ ਫੈਸਲਾ ਆਇਆ ਕਿ ਹੁਣ ਪੇਸ਼ ਹੋਣਾ ਹੀ ਪੈਣਾ, ਤਾਂ ਉਹਨੇ ਕੋਸ਼ਿਸ਼ ਵੀ ਕੀਤੀ ਕਿ ਸੁਪਰੀਮ ਕੋਰਟ ਦੇ ਰਾਹੀਂ ਮੈਨੂੰ ਕੋਈ ਮਿਲ ਜਾਵੇਗਾ ਸਟੇ, ਮੈਨੂੰ ਪੇਸ਼ ਨਾ ਹੋਣਾ ਪਏਗਾ, ਪਰ ਜਦੋਂ ਥੋੜ੍ਹਾ ਜਿਹਾ ਲੋਕ ਪੱਖੀ ਫੈਸਲਾ ਆਇਆ ਤਾਂ ਫਿਰ ਉਮੀਦ ਜਗੀ ਔਰ ਉਹ ਉਮੀਦ ਦਾ ਫੈਸਲਾ ਜਿਹੜਾ ਰਿਜ਼ਲਟ ਹੈ ਉਹ ਤੁਹਾਡੇ ਸਾਹਮਣੇ ਹੈ। ਹਾਲੇ ਅਦਾਲਤ ਨੇ ਆਪਣਾ ਫੈਸਲਾ ਕਰਨਾ, ਪਰ ਇੱਕ ਤਰ੍ਹਾਂ ਨਾਲ ਥੋੜ੍ਹੀ ਜਿਹੀ ਸੰਤੁਸ਼ਟੀ ਜ਼ਰੂਰ ਹੋਈ ਕਿ ਹੁਣ ਥੋੜ੍ਹਾ ਜਿਹਾ ਗੱਲ ਠੀਕ ਪਾਸੇ ਗਈ ਜੀ।
ਕੰਗਣਾ ਰਣੌਤ ਦੇ ਵੱਲੋਂ ਜੱਜ ਦੇ ਸਾਹਮਣੇ ਇੱਕ ਦਲੀਲ ਵੀ ਰੱਖੀ ਗਈ ਕਿ ਇਹ ਤਾਂ ਮੇਰਾ ਕੋਈ ਨਿੱਜੀ ਟਿੱਪਣੀ ਨਹੀਂ ਸੀਗੀ, ਮੈਂ ਕਿਸੇ ਵਿਸ਼ੇਸ਼ ਵਿਅਕਤੀ ਦੇ ਲਈ ਇਹ ਲਫ਼ਜ਼ ਕਹੇ ਨਹੀਂ।
ਜੀ ਜੀ ਨਹੀਂ, ਇਹ ਉਹਨਾਂ ਦੀ ਗੱਲ ਠੀਕ ਹੈ, ਵਿਅਕਤੀ ਵਿਸ਼ੇਸ਼ ਬਾਰੇ ਨਹੀਂ ਕਹਿ ਸਕਦੇ।
ਕਿਵੇਂ ਦੇਖਦੇ ਹੋ ਇਹਨਾਂ?
ਉਹਨਾਂ ਨੇ ਸਾਡੀ ਸਾਰੀ ਕਮਿਊਨਿਟੀ ਨੂੰ ਟਾਰਗੇਟ ਕੀਤਾ, ਜਿਹੜਾ ਸਾਡਾ ਕਿਸਾਨ ਭਾਈਚਾਰਾ, ਔਰ ਕਿਸਾਨੀ ਦੀ ਅੱਗੇ ਗੱਲ ਕਰੀਏ ਜਿਹੜੀਆਂ ਸਾਡੀਆਂ ਔਰਤਾਂ ਨੇ ਪੰਜਾਬ ਦੀਆਂ ਕਿਸਾਨੀ ਨਾਲ ਜੁੜੀਆਂ ਹੋਈਆਂ ਸਾਡੀਆਂ ਮਾਵਾਂ, ਬਜ਼ੁਰਗ ਮਾਵਾਂ, ਜਿਨ੍ਹਾਂ ਨੇ, ਇਹ ਉਹ ਮਾਵਾਂ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਸੰਘਰਸ਼ ਲੜਿਆ, ਆਪਣੇ ਪਰਿਵਾਰ ਗਵਾਏ ਔਰ ਉਸ ਤੋਂ ਬਾਅਦ ਦੇਸ਼ ਦੀ ਰੱਖਿਆ ਲਈ ਫੌਜ ਦੇ ਵਿੱਚ ਆਪਦੇ ਪੁੱਤ ਭੇਜੇ ਔਰ ਦੇਸ਼ ਦਾ ਢਿੱਡ ਭਰਨ ਲਈ ਆਪਦੇ ਪੁੱਤਾਂ ਨੂੰ ਕਿਸਾਨ ਬਣਾਇਆ ਤੇ ਸਿਰਫ ਆਪ ਆਪਦੇ ਪਤੀਆਂ ਦੇ ਨਾਲ। ਤੁਸੀਂ ਦੇਖੋ, ਜਿਹੜਾ ਪੰਜਾਬ ਦੀ ਧਰਤੀ ਹੁਣ ਪੱਧਰੀ ਦਿਸਦੀ ਹੈ, ਇਹ ਪਿਛਲੇ ਦਹਾਕਿਆਂ 'ਚ ਇਹੋ ਜਿਹੀ ਨਹੀਂ ਸੀ। ਇਹਨੂੰ ਪੱਧਰੀ ਕਰਨ ਦੇ ਲਈ ਜਿਹੜਾ ਯੋਗਦਾਨ ਮਾਤਾਵਾਂ ਨੇ ਦਿੱਤਾ, ਉਹ ਸਾਰੇ ਯੋਗਦਾਨ ਕਰਕੇ ਜਦੋਂ ਇਹ ਸਾਰਾ ਸਿਸਟਮ ਬਣਿਆ ਤਾਂ ਉਦੋਂ ਉਹਦੇ ਨਾਲ ਜਿਹੜਾ ਸਟਰਗਲ ਆ, ਉਹ ਸਟਰਗਲ ਦਿਸਦਾ ਕਿ ਕਿੰਨੀ ਸਟਰਗਲ ਹੋਈ ਤੇ ਕਿਸ ਤਰ੍ਹਾਂ ਨਾਲ ਗੱਲ ਚੱਲੀ ਸਾਡੀ। ਜੀ
ਹੂੰ ਕੰਗਣਾ ਰਣੌਤ ਦਾ ਇੱਕ ਇਹ ਵੀ ਬਿਆਨ ਆਇਆ ਕਿ ਮੈਨੂੰ ਪੰਜਾਬ ਤੋਂ ਖਤਰਾ, ਮੈਨੂੰ ਪੰਜਾਬੀਆਂ ਤੋਂ ਖਤਰਾ। ਕੀ ਲੱਗਦਾ ਕਿ ਕੰਗਣਾ ਰਣੌਤ ਨੂੰ ਕਿਸਾਨਾਂ ਤੋਂ ਕੋਈ ਖਤਰਾ ਜਾਂ ਆਮ ਲੋਕਾਂ ਤੋਂ ਖਤਰਾ? ਕਿਉਂਕਿ ਉਹ ਵੀ ਇਹ ਵੀ ਕਹਿ ਕੇ ਗਏ ਨੇ ਕਿ ਮੇਰੀ ਅਗਲੀ ਪੇਸ਼ੀ ਹੈ ਜੋ ਵੀਡੀਓ ਕਾਨਫਰੰਸ ਰਾਹੀਂ ਕਰਵਾਈ ਜਾਵੇ।
ਦੇਖੋ ਦੇਖੋ ਇਹ ਉਹਦਾ ਇੱਕ, ਜਦੋਂ ਤੁਸੀਂ ਸੱਤਾ 'ਚ ਹੁੰਦੇ ਹੋ, ਤੁਸੀਂ ਲੋਕਾਂ ਨੂੰ ਰੋਲਦੇ ਹੋ, ਜਿਵੇਂ ਤੁਸੀਂ ਮਾਤਾ ਨੂੰ ਇੰਨੇ ਸਾਲ ਜੇਲ੍ਹਾਂ 'ਚ ਭੇਜਿਆ, ਮਾਫ ਕਰਿਓ, ਅਦਾਲਤਾਂ ਦੇ ਵਿੱਚ ਰੋਲਣ ਲਈ ਮਜਬੂਰ ਕੀਤਾ, ਤਾਂ ਹੁਣ ਜਦੋਂ ਆਪ ਰੁਲਣਾ ਪਿਆ ਆਪਦੇ ਘਰ ਤੋਂ ਦੂਰ ਆ ਕੇ, ਤਾਂ ਉਹਦੇ ਤੋਂ ਬਚਣ ਲਈ ਇੱਕ, ਕਿਉਂਕਿ ਵੇਖੋ ਜਦੋਂ ਬਠਿੰਡੇ ਆਈ ਹੈ, ਕੋਈ ਉਸ ਨੂੰ ਕਿਸ ਕੋਈ ਖਤਰਾ ਨਹੀਂ, ਕਿਸੇ ਨੇ ਇੱਕ ਸਿੰਗਲ ਨਾਅਰਾ ਵੀ ਉਹਦੇ ਖਿਲਾਫ ਨਹੀਂ ਮਾਰਿਆ, ਕਿਉਂਕਿ ਲੋਕ ਇਹ ਜਾਣ ਚੁੱਕੇ ਵੀ ਇਹਦੇ ਪੱਲੇ ਕੱਖ ਨਹੀਂ, ਇਹ ਫੋਕੇ ਬਿਆਨ ਦੇਣ ਵਾਲੀ ਆ। ਕਿਉਂਕਿ ਇਹਨੇ ਹਿਮਾਚਲ ਦੇ ਵਿੱਚ ਜਦੋਂ ਹੜ੍ਹ ਆਏ ਨੇ ਤਾਂ ਉੱਥੇ ਲੋਕ ਜਦੋਂ ਇਹਦੇ ਜਿਹੜੇ ਇਹਦੇ ਹਲਕੇ ਦੇ ਲੋਕ ਜਦੋਂ ਗਏ ਨੇ ਤਾਂ ਇਹਨੇ ਸਾਫ਼ ਕਹਿਤਾ ਵੀ ਮੇਰੇ ਪੱਲੇ ਕੁਛ ਨਹੀਂ, ਮੇਰੇ ਤਾਂ ਆਪ ਨਹੀਂ ਕੋਈ ਸੁਣਦਾ। ਤਾਂ ਇਹ ਜਿਹੜਾ ਇੱਕ ਤਰੀਕਾ ਹੀ ਹੈ ਵੀ ਮੈਨੂੰ ਵਾਰ-ਵਾਰ ਅਦਾਲਤਾਂ ਦੇ ਚੱਕਰ ਨਾ ਕੱਟਣੇ ਪੈਣ, ਤਾਂ ਮੈਂ ਇਹੋ ਜਿਹਾ ਕੋਈ ਸੀਨ ਕ੍ਰੀਏਟ ਕਰਾਂ ਤਾਂ ਉਹਦੇ ਚੋਂ ਮੈਨੂੰ ਛੋਟ ਮਿਲੇ। ਪਰ ਇਹ ਇੱਕ ਵਿਖਾਵਾ ਹੀ ਹੈ। ਪਹਿਲਾਂ ਇੱਥੋਂ ਸਾਡੇ ਇਹਨਾਂ ਲੀਡਰਾਂ ਨੂੰ ਸਿੱਖਣਾ ਚਾਹੀਦਾ, ਜੇ ਉਹਨਾਂ ਨੂੰ ਇੰਨਾ ਖਤਰਾ ਲੱਗਦਾ, ਜੇ ਉਹਨਾਂ ਨੂੰ ਲੱਗਦਾ ਕਿ ਸਾਡੇ ਚੱਕਰ ਨਾ ਲੱਗਣ, ਤਾਂ ਜਿਹੜੇ ਮੂੰਹ ਫੱਟ ਲੀਡਰ ਨੇ, ਜਿਹੜੇ ਮੂੰਹ ਚੱਕ ਕੇ ਕਿਸੇ ਵੀ ਖਿਲਾਫ ਕੁਝ ਵੀ ਬੋਲ ਦਿੰਦੇ ਨੇ, ਖਾਸ ਕਰਕੇ ਕਿਸਾਨ ਭਾਈਚਾਰੇ ਦੇ ਖਿਲਾਫ, ਖਾਸ ਕਰਕੇ ਪੰਜਾਬੀਆਂ ਖਿਲਾਫ। ਇਹ ਉਹੀ ਕੰਗਣਾ ਰਣੌਤ ਆ ਜਿਹਨੇ ਦਲਜੀਤ ਵਰਗਿਆਂ ਨੂੰ ਵੀ ਰੀਟਵੀਟ ਕਰਕੇ ਬੁਰਾ ਭਲਾ ਕਿਹਾ, ਪੱਗ ਵਾਲਾ, ਕਿਉਂਕਿ ਉਹ ਵੀ ਪੱਗ ਵਾਲਾ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ। ਤਾਂ ਪੰਜਾਬੀਆਂ ਖਿਲਾਫ ਜਦੋਂ ਕੋਈ ਵੀ ਵੱਡੀ ਸੈਲੀਬ੍ਰਿਟੀ ਜਾਂ ਕੋਈ ਜਿਹੜਾ ਨੇਤਾ ਬੋਲਦਾ ਤਾਂ ਉਹਨੂੰ ਇਹ ਸੋਚਣਾ ਚਾਹੀਦਾ ਭਾਈ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਵੀ ਆਉਂਦਾ। ਇਸ ਕਰਕੇ ਜੇ ਤੁਹਾਨੂੰ ਡਰ ਹੈ ਲੋਕਾਂ 'ਚ ਆਉਣ ਤੋਂ, ਜੇ ਤੁਹਾਨੂੰ ਡਰ ਹੈ ਅਦਾਲਤਾਂ 'ਚ ਆਉਣ ਤੋਂ, ਤੇ ਆਪਦੇ ਮੂੰਹ ਤੋਂ ਸੋਚ ਸਮਝ ਕੇ ਬੋਲਿਆ ਕਰੋ ਕਿ ਜਿਹੜਾ ਦੇਣੀਆਂ ਵੀ ਪੈਣਗੀਆਂ। ਸੋ ਇਹ ਇੱਕ ਡਰਾਮਾ ਹੀ ਹੈ ਕਿ ਮੈਨੂੰ ਕਿਸੇ ਤਰ੍ਹਾਂ ਨਾਲ ਛੋਟ ਮਿਲ ਜੇ, ਉਹ ਡਰਾਮਾ ਹੀ ਹੈ। ਡਰਾਮਾ ਅਦਾਲਤ ਨੂੰ ਨਹੀਂ ਸਮਝਣਾ ਚਾਹੀਦਾ। ਅਦਾਲਤ ਨੂੰ ਜੋ ਆਮ ਲੋਕਾਂ ਲਈ ਕਾਨੂੰਨ, ਜਦੋਂ ਕਹਿੰਦੇ ਕਿ ਭਾਰਤ ਵਿੱਚ ਕਾਨੂੰਨ ਸਾਰਿਆਂ ਲਈ ਬਰਾਬਰ ਹੈ, ਤਾਂ ਫਿਰ ਜਿਵੇਂ ਆਮ ਲੋਕ ਪੇਸ਼ ਹੁੰਦੇ ਨੇ ਬਿਲਕੁਲ ਉਸੇ ਤਰ੍ਹਾਂ ਇਹਨੂੰ ਵੀ ਪੇਸ਼ ਹੋਣਾ ਚਾਹੀਦਾ। ਮਾਤਾ ਮਹਿੰਦਰ ਕੌਰ ਆਪਣਾ ਕੀ ਫੈਸਲਾ ਲੈਂਦੇ ਆ, ਅਦਾਲਤ ਆਪਣਾ ਕੀ ਫੈਸਲਾ ਸੁਣਾਉਂਦੀ, ਉਸ ਵਾਰੀ ਜਿੰਨੀ ਵਾਰੀ ਵੀ ਅਦਾਲਤ ਨੂੰ ਲੋੜ ਲੱਗਦੀ ਇਹਨਾਂ ਨੂੰ ਇਸੇ ਤਰ੍ਹਾਂ ਹੀ ਪੇਸ਼ ਕਰਾਉਣਾ ਚਾਹੀਦਾ।
ਬੇਬੇ ਮਹਿੰਦਰ ਕੌਰ ਦੇ ਬਿਆਨਾਂ ਦੀ ਜੇ ਗੱਲ ਕਰੀਏ ਤਾਂ ਬੇਬੇ ਜੀ ਇਹ ਕਹਿੰਦੇ ਨੇ ਕਿ ਮੇਰੇ ਚਾਰ ਸਾਲ ਕੋਰਟ ਦੇ ਵਿੱਚ ਚੱਕਰ ਲਵਾਏ, ਮੈਂ ਇੱਕ ਬਜ਼ੁਰਗ ਸੀਗੀ, ਮੇਰਾ ਪੈਸਾ ਲਵਾਇਆ, ਕਿ ਮੈਂ ਹੁਣ ਇਹਨੂੰ ਮਾਫ ਕਰ ਦਿਆਂ?
ਜੀ।
ਕਿਵੇਂ ਦੇਖਦੇ ਹੋ?
ਦੇਖੋ, ਇਹ ਉਹਨਾਂ ਦਾ ਉਹਨਾਂ ਨੇ ਸਟਰਗਲ ਕੀਤੀ ਹੈ, ਇਹ ਫੈਸਲਾ ਉਹਨਾਂ ਦਾ ਫੈਸਲਾ ਹੋਏਗਾ ਕਿ ਉਸ ਤੇ ਬੇਸ਼ੱਕ ਹਜੇ ਜਿਹੜੀ ਉਹਨਾਂ ਮਾਫੀ ਮੰਗੀ ਕੋਰਟ 'ਚ ਆ ਕੇ ਮੰਗੀ, ਜਾਂ ਜਾਂ ਉਹਨਾਂ ਦੇ ਤੁਸੀਂ ਬਿਆਨ ਸਮਝੋ, ਉਹਨਾਂ ਨੇ ਮੀਡੀਆ 'ਚ ਵੀ ਕਿਹਾ ਵੀ ਗਲਤਫਹਿਮੀ ਹੋ ਗਈ। ਗਲਤਫਹਿਮੀ ਨਹੀਂ ਹੋਈ, ਗਲਤਫਹਿਮੀ ਹੁੰਦੀ ਵੀ ਕੁਛ ਹਨੇਰੇ। ਜਦੋਂ ਤੁਸੀਂ ਇੱਕ ਮਾਤਾ ਦੀ, ਬਜ਼ੁਰਗ ਮਾਤਾ ਦੀ ਫੋਟੋ ਲੱਗ ਲੱਗੀ, ਉਹਨੂੰ ਫੋਟੋ ਦੇ ਉੱਤੇ ਰੀਟਵੀਟ ਜਾਂ ਜੋ ਜੋ ਵੀ ਕਰ ਰਹੇ ਹੋ, ਤਾਂ ਇਹਦੇ 'ਚੋਂ ਤੁਹਾਨੂੰ ਬਖਸ਼ਿਆ ਨਹੀਂ ਜਾ ਸਕਦਾ। ਸੋ ਇਹਦਾ ਫੈਸਲਾ ਵੀ ਮਾਤਾ ਮਹਿੰਦਰ ਕੌਰ ਤੇ ਮਾਤਾ ਮਹਿੰਦਰ ਕੌਰ ਦਾ ਪਰਿਵਾਰ ਲਏਗਾ। ਅਸੀਂ ਸਾਰੇ ਸੰਯੁਕਤ ਕਿਸਾਨ ਮੋਰਚਾ ਵੀ, ਕਿਸਾਨ ਜਥੇਬੰਦੀਆਂ ਵੀ, ਸਾਰਾ ਪੰਜਾਬ ਉਹਨਾਂ ਦੇ ਨਾਲ ਆ। ਉਹੀ ਇਸ ਫੈਸਲੇ ਨੂੰ ਲੈਣ ਦੇ ਅਧਿਕਾਰਤ ਹੋਣਗੇ ਕਿ ਉਹਨਾਂ ਨੇ ਉਹਨਾਂ ਨੂੰ ਮਾਫ ਕਰਨਾ ਜਾਂ ਉਹਨਾਂ ਨੂੰ ਕੋਈ ਸਜ਼ਾ ਦਿਵਾਉਣੀ।
ਬੇਬੇ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਬੇਬੇ ਦਾ ਪਰਿਵਾਰ ਇਹ ਕਹਿੰਦਾ ਕਿ ਅਸੀਂ ਪਹਿਲਾਂ ਕਿਸਾਨਾਂ ਦੇ ਨਾਲ ਮੀਟਿੰਗ ਕਰਾਂਗੇ, ਫਿਰ ਇਸ ਤੇ ਫੈਸਲਾ ਕਰਾਂਗੇ। ਕੀ ਕਿਸਾਨ ਹੁਣ ਕੰਗਣਾ ਰਣੌਤ ਨੂੰ ਮਾਫ ਕਰਨਗੇ?
ਦੇਖੋ, ਕਿਸ ਮਾਫੀ ਹੁੰਦੀ ਹੈ ਕਿ ਜਦੋਂ ਤੁਸੀਂ ਜਿਹੜਾ ਸੰਬੰਧਿਤ ਪਰਸਨ ਆ ਉਹਦੇ ਨਾਲ ਜਦੋਂ ਗੱਲ ਕਰਦੇ ਹੋ, ਉਹ ਤੁਹਾਨੂੰ ਮਾਫ ਕਰਦਾ ਤਾਂ ਫਿਰ ਸਾਰੇ ਕਰ ਸਕਦੇ। ਸੋ ਸਾਡੇ ਲਈ ਸਾਡੀ ਧਿਰ ਜਿਹੜੀ ਉਹ ਸਾਡੀ ਮਾਤਾ ਹੈ, ਸਾਡੇ ਕਿਰਤੀ ਕਿਸਾਨ ਸਾਡੀਆਂ ਮਾਵਾਂ ਨੇ। ਜਦੋਂ ਉਹ ਜੋ ਫੈਸਲਾ ਲੈਣਗੇ ਅਸੀਂ ਉਹ 'ਤੇ ਪਹਿਰਾ ਦਿਆਂਗੇ ਜੀ।
ਬਾਈ ਜੀ, ਬਿਜਲੀ ਸੋਧ ਬਿੱਲ ਨੂੰ ਲੈ ਕੇ ਇੱਕ ਕਾਫੀ ਚਰਚਾਵਾਂ ਛਿੜ ਰਹੀਆਂ ਨੇ, ਉਸ ਤੇ ਵੀ ਇੱਕ ਤਿੱਖਾ ਅੰਦੋਲਨ ਛੇੜਨ ਦੀ ਗੱਲ ਕੀਤੀ ਜਾ ਰਹੀ ਹੈ। ਇਹ ਬਿਜਲੀ ਸੋਧ ਬਿੱਲ ਕੀ ਆ?
ਦੇਖੋ, ਇਹ ਬਿਜਲੀ ਸੋਧ ਬਿੱਲ ਜਿਹੜਾ ਇਹ ਸਾਡੇ ਤਿੰਨ ਖੇਤੀ ਕਾਨੂੰਨਾਂ ਨਾਲੋਂ ਵੀ ਖਤਰਨਾਕ ਬਿੱਲ ਹੈ, ਕਾਨੂੰਨ ਹੈ, ਜਿਹੜਾ ਪੂਰੇ ਭਾਰਤ ਦੀ ਬਿਜਲੀ ਖੋਹ ਕੇ ਕਾਰਪੋਰੇਟ ਨੂੰ ਦੇਣਾ ਚਾਹੁੰਦਾ। ਜਦੋਂ ਆਪਾਂ ਅੰਦੋਲਨ ਲੜ ਰਹੇ ਸੀ ਉਦੋਂ ਵੀ ਇੱਕ ਮੰਗ ਬਿਜਲੀ ਸੋਧ ਬਿੱਲ ਨੂੰ ਰੱਦ ਕਰਨ ਦੀ ਸੀ, ਤਾਂ ਉਸ ਵਕਤ ਵੀ ਕੇਂਦਰ ਸਰਕਾਰ ਨੇ ਜਿਹੜਾ ਲਿਖਤੀ ਫੈਸਲਾ ਆਪਣੇ ਨਾਲ ਨੌਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਕੀਤਾ ਸੀ, ਉਹਦੇ ਵਿੱਚ ਉਹਨਾਂ ਲਿਖਿਆ ਸੀ ਕਿ ਅਸੀਂ ਜਿਹੜਾ ਬਿਜਲੀ ਸੋਧ ਬਿੱਲ ਲਿਆਉਣ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਨਾਲ ਤੇ ਜਿੰਨੇ ਵੀ ਸਟੇਕ ਹੋਲਡਰਸ ਹੈਗੇ ਨੇ ਉਹਨਾਂ ਨਾਲ ਰਾਏ ਕਰਾਂਗੇ, ਪਰ ਉਹ ਨਹੀਂ ਕੀਤੀ ਗਈ। ਉਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ, ਪੱਚੀ ਦੇ ਵਿੱਚ ਹੁਣ ਫਿਰ ਪੇਸ਼ ਕੀਤਾ, ਤਾਂ ਉਹਨਾਂ ਨੇ ਇਹ ਲਿਖਿਆ ਕਿ ਹੁਣ ਅਸੀਂ ਇੱਕ ਕੌਂਸਲ ਬਣਾਉਣ ਜਾ ਰਹੇ ਹਾਂ, ਉਹਦਾ ਜਿਹੜਾ ਕੌਂਸਲ ਦਾ ਜਿਹੜਾ ਚੇਅਰਮੈਨ ਹੋਊਗਾ ਕੇਂਦਰ ਸਰਕਾਰ ਦਾ ਬਿਜਲੀ ਮੰਤਰੀ ਹੋਊਗਾ ਤੇ ਸੂਬਿਆਂ ਦੇ ਜਿਹੜੇ ਬਿਜਲੀ ਮੰਤਰੀ ਉਹ ਵੀ ਉਹਦਾ ਹਿੱਸਾ ਹੋਣਗੇ, ਤਾਂ ਜੋ ਕੌਂਸਲ ਤੈਅ ਕਰੂਗੀ। ਇਹਦੇ ਸਭ ਤੋਂ ਵੱਡਾ ਤਾਂ ਹਮਲਾ ਸੂਬਿਆਂ ਦੇ ਅਧਿਕਾਰਾਂ ਉੱਤੇ ਹੈ। ਬਿਜਲੀ ਜਿਹੜਾ ਪੰਜਾਬ ਰਾਜ ਬਿਜਲੀ ਬੋਰਡ ਸੀ, ਜਿਹਨੂੰ ਪਹਿਲਾਂ ਹੀ ਇਹਨਾਂ ਨੇ ਪ੍ਰਾਈਵੇਟ ਕਰਕੇ ਪੀ ਐਸ ਪੀ ਸੀ ਐਲ ਕਰਤਾ, ਦੂਜੇ ਸੂਬਿਆਂ ਦੇ ਵੀ ਤੋੜੇ ਜਾ ਰਹੇ, ਤਾਂ ਸਭ ਤੋਂ ਵੱਡਾ ਤੇ ਡਾਕਾ ਵੱਧ ਅਧਿਕਾਰਾਂ ਦੇ ਉੱਤੇ ਜਿਹੜੇ ਜਿਹੜੇ ਸੂਬਿਆਂ ਦੇ ਅਧਿਕਾਰ ਨੇ ਉਹਨੂੰ ਕੇਂਦਰ ਆਪਦੇ ਅੰਦਰ ਲੈ ਲਊਗਾ, ਆਪਦੇ ਅਧੀਨ ਕਰ ਲਊਗਾ, ਤਾਂ ਫਿਰ ਉਹ ਆਪਦੀ ਡਿਕਟੇਟਰਸ਼ਿਪ ਚਲਾਊਗਾ। ਜਿਹੜੀ ਪਾਰਟੀ ਦੀਆਂ ਵੱਧ ਹੋਣਗੀਆਂ ਸੀਟਾਂ ਕੌਂਸਲ ਦੇ ਵਿੱਚ ਉਹਦੇ ਮੈਂਬਰ ਹੋਣਗੇ, ਉਹ ਆਪਦੇ ਤਰੀਕੇ ਨਾਲ। ਅੱਜ ਦੀ ਗੱਲ ਕਰੋ ਤਾਂ ਅੱਜ ਕੇਂਦਰ ਦੇ ਕੋਲ ਵੱਧ ਹੈਗੇ ਨੇ ਰਾਜ ਭਾਜਪਾ ਦੇ ਕੋਲੇ, ਔਰ ਭਾਜਪਾ ਆਪਦੀ ਮਨਮਰਜ਼ੀ ਚਲਾਊਗਾ, ਕਾਰਪੋਰੇਟ ਨੂੰ ਦੇਊਗਾ, ਇਹ ਵੱਡੀ ਗੱਲ ਹੈ। ਦੂਸਰਾ, ਉਹਨਾਂ ਨੇ ਇਸ ਕਾਨੂੰਨ ਹਜੇ ਪੂਰੀ ਤਰ੍ਹਾਂ ਇਸ ਨੂੰ ਲੋਕਾਂ ਦੇ ਵਿੱਚ ਰੱਖਣਾ ਰੱਖਣ ਵਾਲਾ ਬਾਕੀ ਹੈ। ਮੈਂ ਆਪਣੇ ਸਾਰੇ ਸੀਨੀਅਰ ਜਿਹੜੇ ਸਾਡੇ ਕਿਸਾਨ ਆਗੂ ਔਰ ਜਿੰਨੇ ਬੁੱਧੀਜੀਵੀ ਔਰ ਵਕੀਲ ਨੇ ਸਾਡੇ ਪੰਜਾਬੀ ਜਿਹੜੇ ਪੰਜਾਬ ਪੱਖੀ ਨੇ, ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਕੇਂਦਰ ਸਰਕਾਰ ਨੇ ਕਿਹਾ ਕਿ ਨੌਂ ਨਵੰਬਰ ਤੱਕ ਇਹਨੂੰ ਜਿਹੜਾ ਤੁਸੀਂ ਸਾਡੀ ਰਾਏ ਭੇਜੋ ਆਪਣੀ। ਪੰਜਾਬ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਸ 'ਤੇ ਉਹ ਸਹਿਮਤ ਨਾ ਹੋਣ। ਚਾਰ ਨਵੰਬਰ ਨੂੰ ਸੰਯੁਕਤ ਕਿਸਾਨ ਮੋਰਚਾ ਪ੍ਰੋਟੈਸਟ ਕਰ ਰਿਹਾ, ਛੱਬੀ ਨਵੰਬਰ ਨੂੰ ਮੋਰਚਾ ਲਾਉਣ ਜਾ ਰਿਹਾ। ਉਹਦੇ ਚੋਂ ਬਿਜਲੀ ਜਿਹੜਾ ਬਿੱਲ ਮੁੱਖ ਆ, ਕਿਉਂਕਿ ਇਹਨੇ ਸਾਡੀ ਸਾਰੀ ਬਿਜਲੀ ਖੋਹ ਲੈਣੀ ਆ ਸਮਾਰਟ ਮੀਟਰਾਂ ਦਾ, ਕਿਉਂਕਿ ਜਿਹੜਾ ਇੱਕ ਦੇਸ਼ ਇੱਕ ਰਾਸ਼ਟਰ ਇੱਕ ਭਾਸ਼ਾ ਇੱਕ ਮੰਡੀ ਦਾ ਜਿਹੜਾ ਸਾਡੀ ਕੇਂਦਰ ਸਰਕਾਰ ਲੈ ਕੇ ਆਈ ਹੋਈ ਆ, ਉਹਨਾਂ ਨੇ ਕਿਹਾ ਕਿ ਇਹਦੇ ਵੀ ਸਾਰੇ ਦੇਸ਼ ਦੇ ਵਿੱਚ ਇੱਕੋ ਜਿਹੇ ਰੇਟ ਕਰ ਦਿੱਤੇ ਜਾਣਗੇ, ਫਿਰ ਸਾਡੀ ਬਿਜਲੀ ਸਬਸਿਡੀ ਚਲੀ ਜਾਊਗੀ। ਤਾਂ ਉਹ ਦੇ ਵਿੱਚ ਨਵਾਂ ਉਹਨਾਂ ਨੇ ਇਹ ਰਹਿ ਜਾਂਦਾ ਕਿ ਇਹਦੇ ਜਿਹੜੇ ਜ਼ਿਆਦਾ ਡਿਸਟ੍ਰੀਬਿਊਟਰ ਬਣਾਵਾਂਗੇ। ਸੋ ਮੇਰੀ ਉਹਨਾਂ ਵਕੀਲਾਂ ਨੂੰ, ਮਾਹਰਾਂ ਨੂੰ ਵੀ ਬੇਨਤੀ ਕਿ ਲੋਕਾਂ ਦੇ ਵਿੱਚ ਇਹਦਾ ਪੰਜਾਬੀ ਦੇ ਵਿੱਚ ਤਰਜਮਾ ਕਰਕੇ ਰੱਖੋ ਤਾਂ ਕਿ ਲੋਕ ਸਮਝਣ, ਔਰ ਕੇ ਪੰਜਾਬ ਸਰਕਾਰ ਸਾਡੇ ਇਹਨਾਂ ਹੱਕਾਂ ਦੀ ਰਾਖੀ ਕਰਦਾ ਹੋਏ ਇਹ ਜਿਹੜਾ ਬਿੱਲ ਇਹਨੂੰ ਨਾ ਮੰਨੇ, ਵਿਧਾਨ ਸਭਾ 'ਚ ਇਹਨੂੰ ਰੱਦ ਕਰੇ। ਔਰ ਪੰਜਾਬ ਦੇ ਲੋਕਾਂ ਨੂੰ ਵੀ ਸੱਦਾ ਦਿੰਦੇ ਆ ਕਿ ਆਓ ਆਪਾਂ ਇੱਕ ਵੱਡਾ ਸਟਰਗਲ ਛੇੜੀਏ ਔਰ ਦੇਸ਼ ਦੇ ਲੋਕਾਂ ਨੂੰ ਨਾਲ ਲਈਏ। ਮੈਂ ਤੁਹਾਨੂੰ ਦੱਸਾਂ ਵੀਰੇ, ਇਹ ਤਿੰਨ ਖੇਤੀ ਕਾਨੂੰਨਾਂ ਤੋਂ ਵੀ ਵੱਡਾ ਅੰਦੋਲਨ ਹੋਊਗਾ, ਕਿਉਂਕਿ ਉਹ ਅੰਦੋਲਨ ਸਿਰਫ ਕਿਸਾਨਾਂ ਨਾਲ ਸੰਬੰਧਿਤ ਸੀ ਤੇ ਦੂਜੇ ਸਮਾਜ ਦੇ ਲੋਕ ਲੜੇ, ਪਰ ਇਹ ਸਾਰੇ ਜਿੰਨੇ ਵੀ ਸਮਾਜ ਦੇ ਆਪਾਂ ਲੋਕ ਆ, ਚਾਹੇ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਕੋਈ ਬਿਜ਼ਨਸਮੈਨ ਨੇ, ਵਪਾਰੀ ਨੇ, ਉਹਨਾਂ ਸਾਰਿਆਂ ਨੂੰ ਬਿਜਲੀ ਦੀ ਲੋੜ ਹੈ। ਬਿਜਲੀ ਤੋਂ ਬਿਨਾਂ ਅੱਜ ਸਾਡੇ ਘਰ 'ਚ ਕੋਈ ਚੀਜ਼ ਨਹੀਂ ਚੱਲਦੀ। ਇੱਥੋਂ ਤੱਕ ਕਿ ਅਸੀਂ ਹੁਣ ਮੋਟਰਾਂ ਗੱਡੀਆਂ ਵੀ ਬਿਜਲੀ ਤੇ ਚਾਰਜ ਕਰਕੇ ਚਲਾਉਂਦੇ ਆ। ਤਾਂ ਉਹ ਬਿਜਲੀ ਖੋਹ ਕੇ ਕਾਰਪੋਰੇਟ ਦੇ ਹੱਥ ਦਿੱਤੀ ਜਾ ਰਹੀ ਤਾਂ ਕਿ ਇਹ ਸਾਰੇ ਦੀ ਕਮਾਈ ਕਾਰਪੋਰੇਟ ਕਰ ਸਕੇ। ਤਾਂ ਇੱਕ ਬੜਾ ਵੱਡਾ ਅੰਦੋਲਨ ਸਾਡੇ ਦੇਸ਼ ਵਿੱਚ ਸ਼ੁਰੂ ਹੋਣ ਵਾਲਾ ਹੈ। ਛੱਬੀ ਨਵੰਬਰ ਨੂੰ ਸੰਯੁਕਤ ਕਿਸਾਨ ਮੋਰਚਾ ਵੀ ਕਰ ਰਿਹਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਹਦਾ ਵਿਰੋਧ ਜਿਹੜਾ ਕੀਤਾ ਜਾਣਾ ਚਾਹੀਦਾ ਵਿਆਪਕ ਪੱਧਰ ਤੇ, ਪੰਜਾਬ ਸਰਕਾਰ ਇਹਨੂੰ ਨਾ ਮੰਨੇ। ਇਹ ਸਾਡੀ ਲਾਈਫ ਲਾਈਨ ਦੇ ਉੱਤੇ ਹਮਲਾ ਹੈ, ਸੋ ਇਹਦੇ ਲਈ ਵੱਡਾ ਸਟਰਗਲ ਜਿਹੜਾ ਛਿੜੂਗਾ।
ਜਿਵੇਂ ਕਿ ਬਿਜਲੀ ਦੀ ਗੱਲ ਕਰੀਏ ਤਾਂ ਬਿਜਲੀ ਤਾਂ ਇੱਕ ਵਪਾਰੀ ਵੀ ਵਰਤਦਾ, ਇੱਕ ਸਟੂਡੈਂਟ ਵੀ ਵਰਤਦਾ, ਇੱਕ ਉਦਯੋਗਪਤੀ ਵੀ ਵਰਤਦਾ, ਫਿਰ ਇਕੱਲੇ ਕਿਸਾਨ ਹੀ ਕਿਉਂ ਇਸ ਤੇ ਬੋਲਦੇ ਨੇ?
ਦੇਖੋ, ਕਿਸਾਨ ਜਮਾਤ, ਕਿਸਾਨ ਨੂੰ ਵੈਸੇ ਤਾਂ ਸਮਝਿਆ ਜਾਂਦਾ ਵੀ ਇਹ ਤਾਂ ਕੰਮਕਾਰ ਖੇਤਾਂ 'ਚ ਕਰਨ ਵਾਲੇ ਤੇ ਅਨਪੜ੍ਹ ਜਿਹੇ ਲੋਕ ਨੇ, ਪਰ ਅਸਲ 'ਚ ਅਨਪੜ੍ਹ ਉਹ ਨਹੀਂ ਹੁੰਦਾ ਵੀ ਜਿਹਦੇ ਕੋਲ ਬਹੁਤ ਡਿਗਰੀਆਂ ਹੋਣ, ਜਾਂ ਸੌਰੀ ਪੜ੍ਹਿਆ ਲਿਖਿਆ ਉਹ ਨਹੀਂ ਹੁੰਦਾ ਵੀ ਜਿਹਦੇ ਕੋਲ ਬਹੁਤ ਡਿਗਰੀਆਂ ਹੋਣ, ਅਨਪੜ੍ਹ ਉਹ ਨਹੀਂ ਹੁੰਦਾ ਵੀ ਜਿਹਨੇ ਜਿਹੜਾ ਕੋਈ ਉਹੋ ਜਿਹਾ ਕੰਮ ਕਰ ਰਿਹਾ। ਅਸਲ 'ਚ ਜਿਹੜਾ ਬੰਦਾ ਜ਼ਿਆਦਾ ਜਾਗਰੂਕ ਹੋਵੇ ਉਹ ਉਹ ਬੁੱਧੀਮਾਨ ਹੋਣਾ ਮੰਨਿਆ ਜਾਂਦਾ, ਉਹੀ ਉਹੀ ਪੜ੍ਹਿਆ ਲਿਖਿਆ ਮੰਨਿਆ ਜਾਂਦਾ। ਸੋ ਇਸ ਕਰਕੇ ਜਿਹੜੇ ਕਿਸਾਨ ਜਮਾਤ ਹੈ ਇਹ ਇੱਕ ਲਗਾਤਾਰ ਸਟਰਗਲ ਦੇ ਵਿੱਚ ਹੈ ਪਿਛਲੇ ਵੀਹ ਤੀਹ ਪੱਚੀ ਸਾਲਾਂ ਤੋਂ। ਪਰ ਜਦੋਂ ਤੋਂ ਦਿੱਲੀ ਅੰਦੋਲਨ ਹੋਇਆ, ਉਹ ਇੱਕ ਜਿਵੇਂ ਦਿੱਲੀ ਅੰਦੋਲਨ ਸਾਡੇ ਲਈ ਇੱਕ ਯੂਨੀਵਰਸਿਟੀ ਦੇ ਵਾਂਗ ਸੀ, ਕਿਉਂਕਿ ਅਸੀਂ ਪ੍ਰੈਕਟੀਕਲੀ ਚੀਜ਼ਾਂ ਕੀਤੀਆਂ। ਤਾਂ ਜਿਹੜੀ ਕਿਸਾਨ ਜਮਾਤ ਆ ਉਹ ਵੱਧ ਜਾਗਰੂਕ ਹੈ। ਜਿਹੜਾ ਵੱਧ ਜਾਗਰੂਕ ਹੋਊਗਾ ਉਹੀ ਬੋਲੂਗਾ, ਉਹਦਾ ਫਰਜ਼ ਵੀ ਬਣਦਾ। ਸਾਡਾ ਅਸੀਂ ਜੇ ਜਾਗਰੂਕ ਆ ਤਾਂ ਸਾਡਾ ਫਰਜ਼ ਬਣਦਾ ਅਸੀਂ ਚੌਂਕੀਦਾਰੀ ਕਰਕੇ ਰੌਲਾ ਪਾਈਏ ਕਿ ਅਸੀਂ ਲੁੱਟੇ ਜਾ ਰਹੇ ਹਾਂ, ਜਾਗਦੇ ਰਹੋ ਦਾ ਹੋਕਾ ਦਈਏ। ਔਰ ਦੂਜੇ ਸਮਾਜ ਦੇ ਸਾਰੇ ਵਰਗਾਂ ਦਾ ਇਹ ਫਰਜ਼ ਬਣਦਾ ਕਿ ਉਹ ਇਸ ਹੋਕੇ ਨੂੰ ਸੁਣ ਕੇ, ਸਮਝ ਕੇ ਆਪਣੇ ਸਿਰਫ ਸੁੱਤੇ ਨਾ ਰਹਿਣ, ਆਪਣੇ ਲੁੱਟੇ ਜਾਣ ਦਾ ਵਿਰੋਧ ਕਰਨ, ਤਾਂ ਕਿ ਅਸੀਂ ਆਪਣੀ ਇਸ ਲਾਈਫ ਲਾਈਨ ਨੂੰ, ਬਿਜਲੀ ਨੂੰ ਬਚਾ ਸਕੀਏ। ਜੀ,
ਜਿਵੇਂ ਕਿ ਪਿਛਲੇ ਦਿਨਾਂ 'ਚ ਕਿਸਾਨਾਂ ਦੇ ਵੱਲੋਂ ਜੇ ਵਿਰੋਧ ਕੀਤੇ ਗਏ ਕਾਫੀ ਮਸਲਿਆਂ ਨੂੰ ਲੈ ਕੇ, ਜਾਂ ਕਿ ਜਿਵੇਂ ਚੰਡੀਗੜ੍ਹ ਅੰਦੋਲਨ ਰੱਖਿਆ ਗਿਆ ਸੀ, ਉਸ ਦਾ ਵੀ ਇਹਨਾਂ ਸਰਕਾਰ ਨੇ ਵਿਰੋਧ ਕੀਤਾ। ਕੀ ਲੱਗਦਾ ਕਿ ਹੁਣ ਤੁਹਾਡੇ ਲਈ ਵੱਡੀ ਚੁਣੌਤੀ ਹੋਵੇਗੀ ਇਸ ਵਿਰੋਧ ਨੂੰ ਲੈ ਕੇ ਵੀ, ਕਿਵੇਂ ਕਿ ਸਰਕਾਰ ਦੇ ਵੱਲੋਂ ਤਾਂ ਇਸ ਤੇ ਕਾਫੀ ਵਿਰੋਧ ਕੀਤੇ ਜਾ ਰਹੇ ਨੇ?
ਸਾਡੇ ਲਈ ਸਭ ਤੋਂ ਵੱਡੀ ਚੁਣੌਤੀ ਸਰਕਾਰ ਨਾਲ ਲੜਨ ਤੋਂ ਪਹਿਲਾਂ ਸਾਡੇ ਜਿਹੜੇ ਵੱਖ-ਵੱਖ ਮੋਰਚੇ ਨੇ ਉਹਨਾਂ ਨੂੰ ਇਕੱਠਾ ਕਰਨਾ। ਸੰਯੁਕਤ ਕਿਸਾਨ ਮੋਰਚੇ ਦਾ ਵੀ ਇਹ ਫਰਜ਼ ਹੈ ਕਿ ਅਸੀਂ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਬਣਿਆ, ਜਿਹਦੀ ਅਗਵਾਈ ਸਰਵਣ ਪੰਧੇਰ, ਸਰਜੀਤ ਸਿੰਘ ਫੂਲ ਹੋਣੀ ਕਰਦੇ ਨੇ, ਜਿਹੜਾ ਗੈਰ ਰਾਜਨੀਤਿਕ ਮੋਰਚਾ ਜਿਹਦੇ ਚੋਂ ਡੱਲੇਵਾਲ ਸਾਹਿਬ ਇੱਕ ਪਾਸੇ ਚਲੇ ਗਏ ਨੇ, ਬੇਸ਼ੱਕ ਉਹਨਾਂ ਨਾਲ ਮਤਭੇਦ ਨੇ, ਉਹਨਾਂ ਨੂੰ ਵੀ ਨਾਲ ਲੈਣਾ ਜ਼ਰੂਰੀ ਹੈ। ਜਿਹੜਾ ਉਹਨਾਂ ਤੋਂ ਬਾਕੀ ਜਥੇਬੰਦੀਆਂ ਰਾਜਨੀਤਿਕ ਮੋਰਚੇ ਵਿੱਚ ਨੇ, ਚਾਹੇ ਇੰਦਰਜੀਤ ਸਿੰਘ ਕੋਟਬੁੱਢਾ ਦੀਆਂ, ਖੋਸੇ ਹੋਣ ਦੀਆਂ, ਭੰਗੂ ਹੋਣਾ ਦੀਆਂ ਜਾਂ ਹਰਿਆਣੇ ਦੀਆਂ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਯੂਨਾਈਟ ਕਰਨਾ।
ਤੇ ਕਿਉਂਕਿ ਜਦੋਂ ਅਸੀਂ ਯੂਨਾਈਟ ਹੋ ਜਾਂਗੇ ਤਾਂ ਫਿਰ ਸਰਕਾਰ ਦੀ ਜਿਹੜੀ ਤਾਕਤ ਆ ਉਹ ਸਾਡੇ ਸਾਹਮਣੇ ਛੋਟੀ ਰਹਿ ਜਾਂਦੀ। ਇਹ ਸਾਡੇ ਪੰਜਾਬ ਦੇ ਮੋਰਚੇ ਨੂੰ ਯੂਨਾਈਟ ਕਰਦੇ ਕਰਦੇ ਦੇਸ਼ ਦੇ ਲੋਕਾਂ ਨੂੰ ਯੂਨਾਈਟ ਜੇਕਰ ਅਸੀਂ ਕਰ ਜਾਂਦੇ ਹਾਂ ਪਿਛਲੇ ਵਾਰੀ ਖੇਤੀ ਕਾਨੂੰਨਾਂ ਵਾਂਗ, ਤਾਂ ਇਹ ਜਿਹੜੇ ਬਿੱਲ ਨੇ ਇਹ ਰੁਲ ਜਾਣਗੇ ਔਰ ਅਸੀਂ ਆਪਣੇ ਜਿਹੜੀਆਂ ਮੰਗਾਂ ਨੇ ਸਰਕਾਰ ਤੋਂ ਉਹ ਵੀ ਮਨਾ ਲਵਾਂਗੇ। ਸੋ ਸਾਡੇ ਲਈ ਪਹਿਲਾ ਚੁਣੌਤੀ ਇਹ ਆ, ਮੈਂ ਅਸੀਂ ਦੂਜੇ ਮੋਰਚਿਆਂ ਨੂੰ ਵੀ ਲਗਾਤਾਰ ਗੱਲਬਾਤ ਕਰ ਰਹੇ ਹਾਂ, ਸਾਡੀ ਜਥੇਬੰਦੀ ਵੱਲੋਂ ਡਾਕਟਰ ਦਰਸ਼ਨਪਾਲ ਜੀ ਔਰ ਬਾਕੀ ਜਿਹੜੀ ਸਾਡੀ ਸਾਰੀ ਟੀਮ ਆ ਉਹ ਗੱਲ ਕਰ ਰਹੀ ਹੈ ਔਰ ਸਾਨੂੰ ਇਹ ਉਮੀਦ ਹੈ ਕਿ ਅਸੀਂ ਪੋਜ਼ਿਟਿਵਲੀ ਇਹਨੂੰ ਹੱਲ ਕਰਾਂ, ਕਿਉਂਕਿ ਅੱਜ ਕੋਈ ਮਸਲਾ ਈਗੋ ਦਾ ਜਾਂ ਕਿਸੇ ਨੂੰ ਗਲਤੀਆਂ ਮਨਾਉਣ ਦਾ ਜਾਂ ਨੱਕ ਰਗੜਾਉਣ ਦਾ ਨਹੀਂ ਰਹਿ ਗਿਆ। ਸਮੱਸਿਆਵਾਂ ਸਾਰਿਆਂ 'ਚ ਨੇ। ਜੇ ਐਸ ਕੈਂਪ 'ਚ ਕੋਈ ਬੈਠਾ ਉਹ ਉਹਨੇ ਕੋਈ ਗਲਤੀ ਕੀਤੀ ਹੈ ਜਾਂ ਕੇ ਐਮ ਐਮ ਦੇ ਵਿੱਚ ਬੈਠਾ ਹੈ ਜਾਂ ਇਸ ਤੱਕ ਕਿ ਗੁਰਨਾਮ ਸਿੰਘ ਚੜੂਨੀ ਹੋਣੀ ਵੀ ਹੈਗੇ ਨੇ ਜਿਨ੍ਹਾਂ ਨੇ ਆ ਕੇ ਪੋਲੀਟੀਕਲ ਵੱਖਰੀ ਪਾਰਟੀ ਬਣਾ ਲਈ। ਅੱਜ ਦੀ ਡੇਟ ਦੇ ਵਿੱਚ ਜਦੋਂ ਵੱਡਾ ਹਮਲਾ ਹੁੰਦਾ ਤਾਂ ਜਿਵੇਂ ਸਾਡੇ ਇਤਿਹਾਸ ਦੇ ਵਿੱਚ ਮਿਸਲਾਂ ਆਪਸ 'ਚ ਵੀ ਲੜਦੀਆਂ ਸੀ, ਇਕੱਠੀਆਂ ਵੀ ਹੋ ਜਾਂਦੀਆਂ ਸੀ। ਸਾਨੂੰ ਲੋੜ ਹੈ ਕਿ ਅਸੀਂ ਆਪਦੇ ਵਿਰੋਧਾਂ ਨੂੰ, ਵਖਰੇਵਿਆਂ ਨੂੰ ਰਿਜ਼ਰਵ ਰੱਖਦੇ ਹੋਏ ਇਸ ਬਿਜਲੀ ਸੋਧ ਬਿੱਲ ਦੇ ਵਿੱਚ ਇਕੱਠੇ ਹੋਈਏ ਔਰ ਇਹਦਾ ਇਕਜੁੱਟ ਸੰਘਰਸ਼, ਕਿਉਂਕਿ ਅਸੀਂ ਹੀ ਦੂਜਿਆਂ ਨੂੰ ਜਦੋਂ ਲੈ ਕੇ ਚੱਲਣਾ, ਜਦੋਂ ਕਿਸਾਨ ਧਿਰਾਂ ਇਕੱਠੀਆਂ ਹੋ ਜਾਣਗੀਆਂ ਤਾਂ ਬਿਜਲੀ ਵਾਲਿਆਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ, ਮਾਸਟਰਾਂ ਦੀਆਂ, ਡਾਕਟਰਾਂ ਦੀਆਂ, ਆਪਰੇਟਰਾਂ ਦੀਆਂ ਔਰ ਜਿਹੜੇ ਵਪਾਰੀ ਨੇ ਉਹ ਵੀ ਵੱਡੀ ਪੱਧਰ 'ਤੇ ਬਿਜਲੀ ਵਰਤਦੇ ਨੇ, ਉਹ ਉਹਨਾਂ ਨੂੰ ਔਰ ਮਜ਼ਦੂਰਾਂ ਨੂੰ ਵੀ ਨਾਲ ਲੈ ਕੇ ਅਸੀਂ ਸਟਰਗਲ ਛੇੜ ਲਵਾਂਗੇ। ਇਹ ਸਾਡੇ ਲਈ ਵੱਡੀ ਚੁਣੌਤੀ, ਜਦੋਂ ਅਸੀਂ ਇਸ ਚੁਣੌਤੀ ਨੂੰ ਪਾਰ ਕਰ ਗਏ ਤਾਂ ਸਰਕਾਰ ਨੂੰ ਝੁਕਾਉਣਾ ਸਾਡੇ ਲਈ ਕੋਈ ਵੱਡੀ ਗੱਲ ਨਹੀਂ।
ਜਿਵੇਂ ਕਿ ਰਾਜਨੀਤਿਕ ਬੰਦਿਆਂ ਦੇ ਵੱਲੋਂ ਜਾਂ ਸਰਕਾਰਾਂ ਦੇ ਵੱਲੋਂ ਇੱਕ ਗੱਲ ਕੀਤੀ ਜਾਂਦੀ ਹੈ ਕਿ ਇਹ ਜੋ ਬਿੱਲ ਹੈ ਇਹ ਤਾਂ ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਲਾਗੂ ਹੋਣਾ ਹੈ, ਪਰ ਇਸ ਦਾ ਕੱਲਾ ਪੰਜਾਬ ਹੀ ਕਿਉਂ ਵਿਰੋਧ ਕਰਦਾ, ਕੱਲੇ ਕਿਸਾਨ ਹੀ ਕਿਉਂ ਵਿਰੋਧ ਕਰਦੇ ਨੇ?
ਮੈਂ ਫਿਰ ਉਹੀ ਗੱਲ ਕਰਦਾ ਕਿ ਕਿਸਾਨ ਜਮਾਤ ਜਿਹੜੀ ਹੈ ਉਹ ਜਾਗ ਚੁੱਕੀ, ਔਰ ਖਾਸ ਕਰਕੇ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਕਿ ਪੰਜਾਬ ਹੀ ਵਿਰੋਧ ਕਿਉਂ ਕਰਦਾ। ਵੇਖੋ ਇਤਿਹਾਸ ਆਪਾਂ ਜਦੋਂ ਜਾਂਦੇ ਹਾਂ, ਜਦੋਂ ਬਾਹਰੋਂ ਹਮਲਾਵਰ ਆਉਂਦੇ ਸੀ ਤਾਂ ਸਭ ਤੋਂ ਪਹਿਲਾਂ ਪੰਜਾਬ 'ਤੇ ਹਮਲਾ ਕਰਦੇ ਸੀ ਤੇ ਪੰਜਾਬ ਹੀ ਉਹਨਾਂ ਨਾਲ ਲੜਦਾ ਸੀ। ਉਹ ਇੱਕ ਸਦੀਆਂ ਦਾ ਇਤਿਹਾਸ ਹੈ ਕਿ ਪੰਜਾਬ ਜਰਵਾਣਿਆਂ ਦੇ ਔਰ ਜਿਹੜੇ ਧਾੜਵੀਆਂ ਦੇ ਖਿਲਾਫ ਡਟਿਆ ਹੋਇਆ ਲੜ ਰਿਹਾ, ਔਰ ਉਹ ਚੀਜ਼ ਹੌਲੀ ਹੌਲੀ ਭਾਰਤ ਦੇ ਵਿੱਚ ਵੀ ਜਾਂਦੀ ਹੈ, ਲਹਿਰਾਂ ਭਾਰਤ ਵਿੱਚ ਵੀ ਜਾਂਦੀਆਂ ਨੇ। ਪਰ ਪੰਜਾਬ ਜਿਹੜਾ, ਪੰਜਾਬ ਭਾਰਤ ਦਾ ਦਿਲ ਤੇ ਦਿਮਾਗ ਦੋਵੇਂ ਹੈ। ਪੰਜਾਬ ਇੱਥੋਂ ਦਾ ਇੱਥੋਂ ਦੀ ਦਾ ਪਹਿਰਾਵਾ, ਇੱਥੋਂ ਦਾ ਸੱਭਿਆਚਾਰ, ਇੱਥੋਂ ਦੀ ਬੋਲੀ ਔਰ ਇੱਥੋਂ ਦੇ ਲੋਕਾਂ ਦਾ ਜਿਹੜਾ ਦ੍ਰਿੜ ਇਰਾਦਾ ਉਹ ਪੂਰੀ ਦੁਨੀਆ ਦੇ ਨਾਲੋਂ ਵੱਖਰਾ ਹੈ। ਜੇ ਆਪਾਂ ਧਾਰਮਿਕਤਾ ਦੀ ਗੱਲ ਛੱਡ ਵੀ ਦਈਏ ਤਾਂ ਪੰਜਾਬੀਆਂ ਅੰਦਰ ਜਿੰਨੇ ਵੀ ਵੱਖ ਵੱਖ ਵਿਚਾਰਧਾਰਾ ਜਾਂ ਭਾਈਚਾਰੇ ਨੇ ਉਹ ਸਾਰੇ ਹੀ ਇਕਜੁੱਟ ਜਿਹੜਾ ਇਸ ਪੂਰੇ ਭਾਰਤ ਨਾਲੋਂ ਵੱਖਰੇ ਨੇ। ਇੱਥੇ ਤੁਸੀਂ ਸੰਪਰਦਾਇਕਤਾ ਦੀ ਗੱਲ ਨਹੀਂ ਕਰ ਸਕਦੇ। ਤਾਂ ਇਹ ਪੰਜਾਬ ਦਿਲ ਤੇ ਦਿਮਾਗ ਜਦੋਂ ਇਹ ਲੜਦਾ ਤਾਂ ਫਿਰ ਪੂਰੇ ਦੇਸ਼ 'ਚ ਉਹ ਲਹਿਰ ਜਾਂਦੀ ਹੈ, ਚਾਹੇ ਉਹ ਪੁਰਾਣੇ ਇਤਿਹਾਸ ਦੀਆਂ ਗੱਲਾਂ ਹੋਣ, ਚਾਹੇ ਉਹ ਸਾਡੇ ਖੇਤੀ ਕਾਨੂੰਨਾਂ ਦੀ ਗੱਲ ਹੋਵੇ। ਖੇਤੀ ਕਾਨੂੰਨਾਂ ਵੇਲੇ ਵੀ ਸਭ ਤੋਂ ਪਹਿਲਾਂ ਪੰਜਾਬ ਨੇ ਸ਼ੁਰੂਆਤ ਕੀਤੀ, ਫਿਰ ਹਰਿਆਣਾ ਨਾਲ ਆਇਆ, ਫਿਰ ਉੱਤਰ ਪ੍ਰਦੇਸ਼ ਆਇਆ, ਫਿਰ ਬਾਕੀ ਸੂਬੇ ਸਾਊਥ ਤੱਕ ਉਹਦਾ ਸੇਕ ਗਿਆ। ਹੁਣ ਵੀ ਪੰਜਾਬ ਦੀ ਜਦੋਂ ਮੋਹਰੀ ਬਣ ਕੇ ਇਸ ਦੀ ਗੱਲ ਕਰੇਗਾ, ਕਿਉਂਕਿ ਪੰਜਾਬ ਮਨੁੱਖੀ ਤੇ ਜਮਹੂਰੀ ਹੱਕਾਂ ਦਾ ਰਾਖਾ ਹੈ। ਪੰਜਾਬ ਦਾ ਤੁਸੀਂ ਸਿੱਖ ਲਹਿਰ ਦੇਖੋ, ਉਹ ਸਾਰੀ ਹੀ ਉਹ ਦੂਜਿਆਂ ਲਈ ਵੀ ਲੜਦੀ ਰਹੀ। ਜੇ ਜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਾ ਆਪਾਂ ਦੇਖਦੇ ਹਾਂ ਤਾਂ ਉਹ ਦੂਜਿਆਂ ਲਈ ਹੋਈ ਹੈ। ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਸ਼ਹੀਦ ਹੋਇਆ, ਬਾਬਾ ਨਾਨਕ ਦੀ ਗੱਲ ਕਰਦੇ, ਗੁਰੂ ਅਰਜਨ ਸਾਹਿਬ ਦੀ ਗੱਲ ਕਰਦੇ, ਉਸ ਤੋਂ ਬਾਅਦ ਦੇ ਯੋਧਿਆਂ ਦੀ ਗੱਲ ਕਰਦੇ ਹਾਂ, ਤਾਂ ਪੰਜਾਬ ਇਸ ਪੱਖੋਂ ਬਹੁਤ ਡਿਵੈਲਪ ਹੈ।
ਤੇ ਪੰਜਾਬ 'ਚ ਜਦੋਂ ਲਹਿਰ ਉੱਠਦੀ, ਉਹਦਾ ਅਸਰ ਜਾਂਦਾ ਸਾਰੇ ਮੁਲਕ 'ਚ। ਹੁਣ ਜਦੋਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਜਿਹੜਾ ਉਹ ਸਾਰੇ ਦੇਸ਼ ਦੇ ਕਿਸਾਨਾਂ ਦੀ ਅਗਵਾਈ ਕਰ ਕਰ ਰਿਹਾ, ਪੰਜਾਬ ਵਾਲਾ ਚੈਪਟਰ, ਤਾਂ ਇਹਦੀ ਅਗਵਾਈ 'ਚ ਜਿੰਨਾ ਇਕੱਠ ਚੰਡੀਗੜ੍ਹ ਹੁੰਦਾ ਕਿਸੇ ਵੀ ਮੋਰਚੇ ਵੇਲੇ, ਓਨਾ ਹੀ ਇਕੱਠ ਬੰਗਲੌਰ ਦੀ ਧਰਤੀ ਤੇ ਵੀ ਹੁੰਦਾ। ਬੰਗਾਲ ਦੇ ਵਿੱਚ ਵੀ ਲੋਕ ਬੋਲਦੇ ਨੇ, ਮਹਾਰਾਸ਼ਟਰ 'ਚ ਵੀ ਬੋਲਦੇ ਨੇ। ਇਹ ਪੰਜਾਬ ਦੀ ਕਿਸਾਨੀ ਦੇਸ਼ ਦੀ ਕਿਸਾਨੀ ਦਾ ਦਿਲ ਤੇ ਦਿਮਾਗ ਹੈ। ਪੰਜਾਬ ਦੀ ਸੱਭਿਆਚਾਰ ਵਿਰਾਸਤ ਤੇ ਪੰਜਾਬ ਦੇ ਲੋਕ ਦੇਸ਼ ਦੇ ਲੋਕਾਂ ਦੀ ਪੱਗ ਹੈ ਔਰ ਉਹਨਾਂ ਦੀ ਅਗਵਾਈ ਕਰਨੀ ਚਾਹੁੰਦੇ। ਇਸ ਕਰਕੇ ਪੰਜਾਬ ਮੋਹਰੀ ਹੈ ਔਰ ਪੰਜਾਬ ਨੂੰ ਇਸ ਸਨਮਾਨ ਵੀ ਸਾਰਾ ਮੁਲਕ ਦਿੰਦਾ ਕਿ ਪੰਜਾਬ ਜੋ ਫੈਸਲਾ ਕਰੇਗਾ ਅਸੀਂ ਉੱਤੇ ਫੁੱਲ ਚੜਾਵਾਂਗੇ ਜੀ।
ਜੇ ਗੱਲ ਕਰੀਏ ਡਿਜੀਟਲ ਮੀਟਰਾਂ ਦੀ ਤਾਂ ਸਰਕਾਰ ਕਹਿੰਦੀ ਇਸ ਦੇ ਨਾਲ ਫਾਇਦਾ ਹੋਵੇਗਾ, ਬਿਜਲੀ ਦੀ ਦੁਰਵਰਤੋਂ ਵੀ ਘੱਟ ਹੋਵੇਗੀ। ਕੀ ਲੱਗਦਾ ਕਿ ਇਹ ਸਹੀ ਨੇ?
ਦੇਖੋ, ਬਿਜਲੀ ਦੀ ਦੁਰਵਰਤੋਂ ਕਰ ਕੌਣ ਰਿਹਾ? ਪਹਿਲਾਂ ਤੇ ਜੇ ਕੋਈ ਆਮ ਬੰਦਾ ਹੈ, ਉਹਦਾ ਜੇ ਇੱਕ ਛੋਟਾ ਜਿਹਾ ਘਰ ਹੈ, ਉਹਦੇ 'ਚ ਕੀ ਕਰ ਲੂਗਾ ਉਹ? ਇੱਕ ਪੱਖਾ ਚਲਾ ਲੂਗਾ, ਬਲਬ ਲਾ ਲੂਗਾ, ਵੱਧ ਤੋਂ ਵੱਧ ਇੱਕ ਏਸੀ ਲਾ ਲੂਗਾ ਜਾਂ ਇੱਕ ਹੀਟਰ ਲਾ ਲੂਗਾ। ਉਹਨੂੰ ਉਹਦੀ ਤਾਂ ਲੋੜ ਹੈ। ਜਿਹੜਾ ਜਿਹੜੀ ਪੰਜ ਸਾਡੀਆਂ ਬੁਨਿਆਦੀ ਚੀਜ਼ਾਂ ਨੇ, ਕੁੱਲੀ ਗੁੱਲੀ ਹਨਾ, ਰੋਟੀ, ਕੱਪੜਾ, ਸਿਹਤ, ਮਕਾਨ ਤੇ ਸਿੱਖਿਆ, ਜਿਹੜੀਆਂ ਗੱਲਾਂ ਨੇ, ਉਹਦੇ ਵਿੱਚ ਹੀ ਬਿਜਲੀ ਸਾਡੀ ਲਾਈਫ ਲਾਈਨ। ਉਹ ਕਿੰਨੀ ਕੁ ਬਿਜਲੀ ਬਾਲ ਲੂਗਾ, ਕਿੰਨੀ ਕੁ ਦੁਰਵਰਤੋਂ ਕਰ ਲੂਗਾ? ਨਹੀਂ ਕਰ ਸਕਦਾ। ਦੁਰਵਰਤੋਂ ਕਰਦੇ ਨੇ ਵੱਡੇ ਕਾਰਪੋਰੇਟ ਘਰਾਣੇ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਅਰਬਾਂ ਰੁਪਏ ਦੇ ਦੀ ਬਿਜਲੀ ਬਾਲਦੀਆਂ ਨੇ ਔਰ ਉਹਦਾ ਉਹ ਸਰਕਾਰ ਨੂੰ ਦਿੰਦੀਆਂ ਵੀ ਕੁਛ ਨਹੀਂ। ਇਹ ਮਹਿਕਮੇ ਕੋਈ ਆਮ ਲੋਕਾਂ ਦੀ ਦੁਰਵਰਤੋਂ ਕਰਕੇ ਨਹੀਂ ਖਤਮ। ਆਮ ਲੋਕ ਕੋਈ ਇੱਕ ਦਿਨ ਦਾ ਪੰਜ ਯੂਨਿਟ ਬਚਾ ਲੂਗਾ, ਫਰਜ਼ ਕਰੋ ਕਿਸੇ ਦੀ ਵੱਡੀ ਕੋਠੀ ਉਹ ਪੰਜਾਹ ਯੂਨਿਟ ਮਚਾ ਲੂਗਾ, ਪਰ ਜਿਹੜੇ ਅਦਾਰੇ ਇੱਕ ਦਿਨ ਦੇ ਵਿੱਚ ਹਜ਼ਾਰਾਂ ਯੂਨਿਟ ਬਿਜਲੀ ਬਾਲਦੇ ਨੇ, ਕੀ ਉਹਨਾਂ ਦਾ ਕਦੇ ਆਡਿਟ ਹੋਇਆ ਕਿ ਉਹਨਾਂ ਨੇ ਕਿੰਨਾ ਪੈਸਾ ਸਰਕਾਰ ਨੂੰ ਦਿੱਤਾ, ਦਿੱਤਾ ਵੀ ਜਾਂ ਨਹੀਂ ਦਿੱਤਾ? ਜਿਨ੍ਹਾਂ ਦੇ ਪੂਰੇ ਦੇ ਪੂਰੇ ਬਿਜਲੀ ਗ੍ਰਿਡ ਹੀ ਉਹਨਾਂ ਦੇ ਫੈਕਟਰੀਆਂ ਦੇ ਵਿੱਚ ਲੱਗੇ ਹੋਏ ਨੇ। ਸੋ ਇਸ ਕਰਕੇ ਇਹ ਸਰਕਾਰ ਦਾ ਇੱਕ ਭੁਲੇਖਾ ਹੈ। ਉਹ ਸਾਨੂੰ ਚੋਰ ਕਹਿੰਦੀ ਹੈ, ਆਮ ਲੋਕਾਂ ਨੂੰ ਵੀ ਬਿਜਲੀ ਚੋਰੀ ਕਰਦੇ ਨੇ, ਪਰ ਅਸੀਂ ਤਾਂ ਚੋਰੀ ਕਰਦੇ ਹੀ ਨਹੀਂ। ਅਸੀਂ ਤਾਂ ਆਪਦੀ ਬਿਜਲੀ ਓਨੀ ਕੁ ਬਾਲਦੇ ਜਿੰਨਾ ਅਸੀਂ ਟੈਕਸ, ਉਹਦੇ ਬਦਲੇ ਅਸੀਂ ਟੈਕਸ ਦਿੰਦੇ ਨਾ। ਸਾ ਜਿਹੜਾ ਸਾਡੀਆਂ ਪੰਜ ਬੁਨਿਆਦੀ ਚੀਜ਼ਾਂ ਦੇਣੀਆਂ, ਰੋਟੀ, ਕੱਪੜਾ, ਸਿਹਤ ਤੇ ਸਿੱਖਿਆ, ਉਹਦੇ ਬਦਲੇ ਸਰਕਾਰ ਟੈਕਸ ਲੈਂਦੀ ਆ। ਉਹਦੇ 'ਚੋਂ ਸਾਨੂੰ ਉਹ ਬਿਜਲੀ ਦੇਣੀ ਚਾਹੀਦੀ ਹੈ ਜਿਹੜੀ ਫ੍ਰੀ ਮਿਲੇ ਜਾਂ ਘੱਟ ਰੇਟ ਤੇ ਮਿਲੇ। ਪਰ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਪੂਰੇ ਦਾ ਪੂਰਾ ਸਾਡਾ ਮਹਿਕਮਾ ਜਿਵੇਂ ਡਾਕੂਆਂ ਵਾਂਗੂ ਖੋਹ ਕੇ ਦਿੱਤਾ ਜਾ ਰਿਹਾ, ਸਾਨੂੰ ਚੋਰ ਕਹਿ ਕੇ ਆਪ ਡਾਕਾ ਮਾਰਿਆ ਜਾ ਰਿਹਾ। ਤਾਂ ਉਹ ਡਾਕਾ ਮਰਵਾਉਣ ਦੇ ਵਿੱਚ ਡਾਕਾ ਮਾਰਨ ਕਾਰਪੋਰੇਟ ਜਦੋਂ ਆਉਂਦੇ ਆ ਤਾਂ ਸਰਕਾਰ ਤੇ ਸਰਕਾਰ ਦਾ ਤੰਤਰ ਉਹਦਾ ਲੱਠ ਮਾਰ ਬਣਿਆ ਹੋਇਆ ਡਾਕਾ ਮਾਰਨ ਵਾਲੇ ਦਾ। ਤਾਂ ਉਹ ਡਾਕੇ ਤੋਂ ਧਿਆਨ ਹਟਾਉਣ ਲਈ ਸਾਨੂੰ ਚੋਰ ਕਹਿੰਦੇ ਨੇ। ਸੋ ਅਸੀਂ ਕੋਈ ਦੁਰਵਰਤੋਂ ਨਹੀਂ ਕਰਦੇ, ਦੁਰਵਰਤੋਂ ਕਾਰਪੋਰੇਟ ਘਰਾਣੇ ਕਰ ਰਹੇ ਨੇ, ਦੁਰਵਰਤੋਂ ਸਰਕਾਰ ਕਰ ਰਹੀ ਹੈ। ਇਹਨਾਂ ਦੇ ਸਰਕਾਰੀ ਮਹਿਕਮਿਆਂ ਦੇ ਸਾਲਾਂ ਦੇ ਬਿੱਲ ਖੜੇ ਨੇ, ਮਹਿਕਮੇ ਸਾਲਾਂ ਦੇ ਬਿੱਲ ਮਹਿਕਮੇ ਵੱਲ ਖੜੇ ਨੇ, ਜਿਹਦੇ ਕਰਕੇ ਮਹਿਕਮਾ ਫੇਲ ਹੋ ਰਿਹਾ ਔਰ ਉਹਦਾ ਬਹਾਨਾ ਬਣਾ ਕੇ ਇਹਨੂੰ ਪ੍ਰਾਈਵੇਟ ਕਰਨ ਜਾ ਰਹੇ ਨੇ। ਸੋ ਅਸੀਂ ਦੁਰਵਰਤੋਂ ਨਹੀਂ ਕਰਦੇ, ਸਰਕਾਰ ਤੇ ਉਹਨਾਂ ਦਾ ਕਾਰਪੋਰੇਟ ਜਿਹੜਾ ਸੈਕਟਰ ਹੈ ਉਹੀ ਦੁਰਵਰਤੋਂ ਕਰਦਾ। ਉਹ ਸਾਡੇ ਜਿਹੜੀ ਸਾਡੇ ਵਰਤਣਯੋਗ ਬਿਜਲੀ ਉਹ ਵੀ ਖੋਹ ਕੇ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਜੀ
ਆਮ ਲੋਕਾਂ ਦੀ ਜੇ ਗੱਲ ਕਰੀਏ ਤਾਂ ਆਮ ਲੋਕਾਂ ਦਾ ਇਹ ਕਹਿਣਾ ਕਿ ਕਿਸਾਨ ਪੁਰਾਣੇ ਮੁੱਦੇ ਛੱਡ ਕੇ ਨਵੇਂ ਫੜ ਲੈਂਦੇ ਨੇ, ਪਹਿਲਾਂ ਵਾਲਿਆਂ ਦੀ ਤਾਂ ਗੱਲਾਂ ਹੀ ਨਹੀਂ ਕਰਦੇ।
ਦੇਖੋ, ਤੁਸੀਂ ਸੰਯੁਕਤ ਕਿਸਾਨ ਮੋਰਚੇ ਦਾ ਚੈਪਟਰ ਫੜ ਲਓ ਜਾਂ ਮੰਗ ਪੱਤਰ ਫੜ ਲਓ, ਸਭ ਤੋਂ ਪਹਿਲੀ ਮੰਗ ਕਿਸਾਨਾਂ ਦੇ ਕਰਜ਼ੇ ਤੇ ਲੀਕ।
ਫਿਰ ਸਾਰੀਆਂ ਫਸਲਾਂ ਦਾ ਐਮਐਸਪੀ, ਫਿਰ ਜਦੋਂ ਉਸ ਤੋਂ ਅੱਗੇ ਮੁੱਦੇ ਜੁੜਦੇ ਜਾਂਦੇ ਨੇ। ਹੁਣ ਜੇ ਜੇ ਝੋਨੇ ਤੇ ਕੱਟ ਲੱਗ ਰਿਹਾ ਤਾਂ ਉਹ ਕਿਸਾਨਾਂ ਦਾ ਮੁੱਦਾ ਨਹੀਂ, ਜੇ ਡੀਏਪੀ ਦੀ ਕਿੱਲਤ ਆ ਗਈ ਤਾਂ ਉਹ ਕਿਸਾਨਾਂ ਦਾ ਮੁੱਦਾ ਨਹੀਂ, ਜੇ ਲੈਂਡ ਪੂਲਿੰਗ ਪਾਲਿਸੀ ਆ ਗਈ ਤਾਂ ਉਹ ਕਿਸਾਨਾਂ ਦਾ ਮੁੱਦਾ। ਉਹ ਕਿੱਥੇ ਆ ਰਹੀ? ਸਾਡੀ ਜ਼ਮੀਨ ਤੇ ਹੀ ਆ ਰਹੀ ਨਾ।
ਉਹ ਤਾਂ ਕਹਿੰਦੇ ਸਭ ਕੁਝ ਭੁੱਲ ਗਏ ਨੇ, ਹੁਣ ਨਵੇਂ ਮੁੱਦੇ ਫੜ ਲਏ ਨੇ।
ਨਹੀਂ ਨਹੀਂ ਨਹੀਂ, ਦੇਖੋ, ਸਾਰਾ ਹਮਲਾ ਕਿੱਥੇ ਹੈ? ਸਾਡੀ ਜ਼ਮੀਨ ਤੇ। ਹੁਣ ਜਿਹੜੀ ਬਿਜਲੀ ਬੋਰਡ ਦੀ ਸਬਸਿਡੀ ਜਾਂ ਸਾਡਾ ਬਿਜਲੀ ਮਹਿਕਮਾ ਹੈ, ਜੇ ਇਹ ਪ੍ਰਾਈਵੇਟ ਹੋ ਗਿਆ ਤਾਂ ਸਾਨੂੰ ਜੇ ਇੱਕ ਅਸੀਂ ਮੋਟਰ ਚਲਾਉਣੀ ਹੈ ਤੇ ਇੱਕ ਕਿੱਲੇ 'ਚੋਂ ਜਿੰਨਾ ਝਾੜ ਹੋਣਾ, ਜਿੰਨੇ ਮੁਨਾਫਾ ਹੋਣਾ, ਉਹ ਸਾਰਾ ਸਾਡਾ ਬਿੱਲ ਤਾਰਨ 'ਚ ਹੀ ਚਲਾ ਗਿਆ, ਤੇ ਫਿਰ ਉਹ ਜ਼ਮੀਨ ਤਾਂ ਸਾਡੇ ਕੋਲ ਚਲੀ ਜਾਣੀ, ਸਾਡੇ ਹੱਥਾਂ 'ਚੋਂ ਕਿਰ ਜਾਣੀ। ਸੋ ਇਹ ਸਾਰਾ ਰੌਲਾ ਜ਼ਮੀਨ ਨੂੰ ਬਚਾਉਣ ਦਾ। ਉਹਦੇ ਉੱਤੇ ਜਿੰਨੇ ਨਵੇਂ ਹਮਲੇ ਹੁੰਦੇ ਨੇ, ਉਹ ਨਵੇਂ ਹਮਲਿਆਂ ਨੂੰ ਡੱਕਣ ਲਈ ਸਾਨੂੰ ਬੋਲਣਾ ਵੀ ਪੈਂਦਾ, ਉਹ ਤੇ ਸਟਰਗਲ ਵੀ ਕਰਨੀ ਪੈਂਦੀ। ਇਹ ਸਾਰੇ ਮੁੱਦੇ ਜ਼ਮੀਨ ਨਾਲ ਜੁੜੇ ਹੋਏ ਨੇ। ਪਰਾਲੀ ਦਾ ਮਸਲਾ ਹੋਵੇ, ਖਾਦ ਦਾ ਮਸਲਾ ਹੋਵੇ, ਬਿਜਲੀ ਦਾ ਮਸਲਾ ਹੋਵੇ, ਲੈਂਡ ਪੂਲਿੰਗ ਦਾ ਮਸਲਾ ਹੋਵੇ, ਝੋਨੇ ਨੂੰ ਕੱਟ ਲਾਉਣ ਦਾ ਮਸਲਾ ਹੋਵੇ, ਇਹਦੇ ਚੋਂ ਮੈਨੂੰ ਕੋਈ ਵੀ ਬੁੱਧੀਜੀਵੀ ਸਰਕਾਰੀ ਆ ਕੇ ਕਹਿ ਦੇਵੇ ਵੀ ਕਿਸਾਨਾਂ ਨਾਲ ਜੁੜਿਆ ਮਸਲਾ ਨਹੀਂ, ਤਾਂ ਅਸੀਂ ਲੜਨੇ ਛੱਡ ਦਾਂਗੇ। ਪਰ ਜਦੋਂ ਮਸਲੇ ਸਾਡੇ ਨਾਲ ਜੁੜੇ ਹੋਏ ਨੇ, ਨਵੇਂ-ਨਵੇਂ ਹਮਲੇ ਆਉਣਗੇ, ਤਾਂ ਉਹਨਾਂ ਖਿਲਾਫ ਸਾਨੂੰ ਲੜਨਾ ਵੀ ਪਏਗਾ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪੁਰਾਣੇ ਪੁਰਾਣੇ ਮਸਲੇ ਛੱਡ ਕੇ, ਸਾਡੀ ਲਈ ਬੁਨਿਆਦੀ ਸਾਡੀ ਸਭ ਤੋਂ ਜਿਹੜੀ ਲੋੜ ਹੈ ਉਹ ਸਾਡੀ ਜ਼ਮੀਨ ਹੈ। ਉਹ ਜ਼ਮੀਨ ਕਿਸਾਨਾਂ ਕੋਲ ਰਹਿਣੀ ਚਾਹੀਦੀ ਹੈ। ਜਿਹੜੇ ਵੱਡੇ ਭੂਮੀਪਤੀ ਜਿਨ੍ਹਾਂ ਨੇ ਖੋਹ ਖੋਹ ਕੇ ਜ਼ਮੀਨਾਂ ਬਣਾਈਆਂ ਜਾਂ ਪੁਰਾਣੇ ਜ਼ਗੀਰਦਾਰ ਬੈਠੇ ਆ, ਉਹਨਾਂ ਕੋਲੋਂ ਸਰਕਾਰ ਜ਼ਮੀਨ ਖੋਹ ਕੇ ਬੇਜ਼ਮੀਨੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਵੰਡੇ। ਸਾਢੇ ਸਤਾਰਾਂ ਏਕੜ ਵਾਲਾ ਜਿਹੜਾ ਕਾਨੂੰਨ ਹੈ, ਜਿਹੜਾ ਇਹ ਹੁਣ ਖਤਮ ਕਰਨਾ ਚਾਹੁੰਦੇ ਆ, ਉਹ ਲਾਗੂ ਰਹੇ ਤਾਂ ਜਿਹੜੇ ਵੱਡੇ ਜ਼ਗੀਰਦਾਰ ਨੇ, ਵੱਡੀਆਂ ਪ੍ਰਾਪਰਟੀਆਂ ਜਿਨ੍ਹਾਂ ਨੇ ਬਣਾਈਆਂ ਪਹਾੜਾਂ ਤੋਂ ਲੈ ਕੇ ਰੇਗਿਸਤਾਨ ਤੱਕ, ਉਹ ਸਰਕਾਰ ਉਹਨਾਂ ਤੋਂ ਲੈ ਕੇ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡੇ ਤੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਹਾਲਤ ਉਹ ਸੁਧਰਨੀ ਚਾਹੀਦੀ ਆ। ਇਹ ਸਾਡੇ ਮੁੱਦੇ ਨੇ, ਇਹ ਰਹਿਣੇ ਨੇ, ਪਰ ਨਵੇਂ ਹਮਲੇ ਡੱਕਣ ਲਈ ਅਸੀਂ ਬੋਲਦੇ ਰਵਾਂਗੇ, ਲੜਦੇ ਰਵਾਂਗੇ।